ਸਾਡੇ ਰਿਸ਼ਤੇਦਾਰ ਹੀ ਆ।
ਅੱਛਾ, ਤੁਹਾਡੇ ਰਿਸ਼ਤੇਦਾਰ ਨੇ। ਕਿਵੇਂ ਸਾਹ ਚੜ੍ਹ ਕੇ ਕੀ ਹੁੰਦਾ ਸੀ ਉਹਨਾਂ ਨੂੰ?
ਉਹ ਉੱਥੋਂ ਮੰਨ ਲਾ ਆਪਾਂ ਬਾਹਰ ਜਾਣਾ ਵੀ ਦੁਕਾਨ ਤੋਂ ਤੇ ਸਾਹ ਚੜ੍ਹ ਜਾਂਦਾ ਸੀ, ਮੰਨ ਲਾ ਤੁਰਿਆ ਹੀ ਨਹੀਂ ਜਾਂਦਾ ਸੀ।
ਤੇ ਹੁਣ?
ਹੁਣ ਉਹ ਪਰਸੋਂ ਸੰਸਕਾਰ ਤੇ ਜਾ ਕੇ ਆਏ ਆ, ਮੰਨ ਲਾ ਕਿਲੋ 1.5 ਕਿਲੋਮੀਟਰ ਤੁਰ ਕੇ ਗਏ ਆ, ਕਹਿੰਦੇ ਨੋ ਪ੍ਰੋਬਲਮ।
ਜਦੋਂ ਪੌੜੀਆਂ ਥੋੜ੍ਹੀਆਂ ਚੜ੍ਹਦੇ ਆ ਪੇਸ਼ੈਂਟ ਇੱਕ ਦੋ, ਉਹਨਾਂ ਦਾ ਸਾਹ ਨਾਲ ਸਾਹ ਨਹੀਂ ਰਲਦਾ ਹੈਗਾ। ਰਾਤ ਨੂੰ ਸੁੱਤੇ ਪਏ ਉੱਠ ਕੇ ਬੈਠਣਾ ਪੈਂਦਾ, ਸਾਹ ਚੜ੍ਹ ਜਾਂਦਾ ਵਾ, ਧੜਕਣ ਜਿਹੜੀ ਕੰਨਾਂ 'ਚ ਵੱਜਣੀ ਮਹਿਸੂਸ ਹੋ ਜਾਂਦੀ ਆ। ਤੇ ਇਹ ਸਾਰੀਆਂ ਅਲਾਮਤਾਂ ਜਿਹੜੀਆਂ ਹਾਰਟ ਦੀ ਬਲੋਕੇਜ ਗਿਣ ਲਓ, ਹਾਰਟ ਦੀ ਜਿਹੜੀ ਪੰਪਿੰਗ ਸਲੋ ਦੀ ਗਿਣ ਲਓ, ਸਾਰੇ ਹਾਰਟ ਦੇ ਮਰੀਜ਼ ਹੁੰਦੇ ਆ।
ਇੱਥੇ ਹਰੇਕ ਬੰਦਾ ਆ ਕੇ ਇਹ ਗੱਲ ਕਹੀ ਜਾਂਦਾ ਕਿ ਜੀ ਮੈਨੂੰ 20 ਦਿਨਾਂ 'ਚ ਫਰਕ ਪੈ ਗਿਆ, ਮੈਨੂੰ 20 ਦਿਨਾਂ 'ਚ ਫਰਕ ਪੈ ਗਿਆ, ਮੈਨੂੰ ਹਫ਼ਤੇ 'ਚ ਫਰਕ ਪੈ ਗਿਆ। ਤੁਸੀਂ ਕੀ ਕਰਦੇ ਹੋ ਫਿਰ?
ਸਾਡੀ ਜਿਹੜੀ ਇਹ ਮੈਡੀਸਨ ਹੈਗੀ, ਜਿੱਦਾਂ ਹੁਣ ਪਿਛਲੀ ਵਾਰੀ ਆਪਾਂ ਦਿਖਾਇਆ ਹਾਰਟ ਕੇਅਰ ਪ੍ਰੋ ਕਿੱਟ ਹੈਗੀ ਆ, ਇਹ ਜਿਹੜੀ ਹੈਗੀ ਆ ਜੰਮੇ ਹੋਏ ਚੂਨੇ ਨੂੰ ਜਿਹੜੇ ਪਿਸ਼ਾਬ ਦੇ ਰਸਤੇ ਬਾਹਰ ਦਾ ਰਸਤਾ ਦਿਖਾ ਦੂਗੀ ਕੁਛ ਹੀ ਟਾਈਮ ਦੇ ਵਿੱਚ, ਕਿਸੇ ਤਰ੍ਹਾਂ ਦੀ ਬਲੋਕੇਜ ਨਹੀਂ ਛੱਡਦੀ ਇਹ। ਥੋੜ੍ਹੇ 20 ਦਿਨ ਦੇ ਵਿੱਚ ਵਿੱਚ ਪੇਸ਼ੈਂਟ ਨੂੰ ਸਾਹ ਚੜ੍ਹਨਾ, ਦਰਦ ਛਾਤੀ ਦੇ ਵਿੱਚ, ਉਹ ਸਾਰਾ ਜਿਹੜਾ ਅਲਾਮਤਾਂ ਤੋਂ ਛੁਟਕਾਰਾ ਮਿਲ ਜਾਂਦਾ।
ਕਿੰਨੇ ਟਾਈਮ 'ਚ ਜੀ?
ਪਿਛਲੇ 15-20 ਸਾਲਾਂ ਤੋਂ ਮਾਈਗ੍ਰੇਨ ਸੀ ਜੀ।
15-20 ਸਾਲਾਂ ਤੋਂ?
ਹਾਂਜੀ, ਬਹੁਤ ਇਲਾਜ ਕਰਾਇਆ ਜੀ, ਕਿਤੋਂ ਫਰਕ ਨਹੀਂ ਪਿਆ ਸੀ। ਹੁਣ ਮਹੀਨਾ ਹੋ ਗਿਆ ਇੱਥੋਂ ਦਵਾਈ ਚੱਲ ਰਹੀ ਹੈ ਜੀ, ਕਾਫੀ ਹਲਕਾ ਹੋ ਗਿਆ ਸਰ।
ਨਹੀਂ, ਕੀ ਮਾਈਗ੍ਰੇਨ ਦੇ ਨਾਲ ਜਦੋਂ ਤੁਸੀਂ ਦਵਾਈਆਂ ਦਵਾਈਆਂ ਖਾਧੀਆਂ, ਉਹਦੇ ਨਾਲ ਤਾਂ ਹੋਰ ਵੀ ਦਿੱਕਤਾਂ ਪਰੇਸ਼ਾਨੀਆਂ ਮਾਂ ਜੀ ਬੜੀਆਂ ਹੋ ਗਈਆਂ ਹੋਣੀਆਂ।
ਹਾਂਜੀ, ਬਹੁਤ ਐਸਿਡ ਤੇਜ਼ਾਬ ਬਣਦਾ, ਬੀਪੀ ਹਾਈ।
ਸਾਹ ਚੜ੍ਹਨ ਲੱਗ ਜਾਂਦਾ ਬੰਦਾ,
ਹਾਂਜੀ, ਸਾਹ ਹੁਣ ਫਰਕ ਹੈ ਅੱਗੇ ਨਾਲੋਂ।
ਸਾਹ ਵੀ ਚੜ੍ਹਦਾ ਸੀ ਤੁਹਾਨੂੰ?
ਹਾਂਜੀ।
ਤਾਂ ਤੁਹਾਨੂੰ ਕੋਈ ਦੇਖ ਕੇ ਕਹਿ ਨਹੀਂ ਸਕਦਾ ਵੀ ਤੁਹਾਨੂੰ ਮਾਈਗ੍ਰੇਨ ਹੈ ਜੀ।
ਮੈਨੂੰ ਕਦੇ ਲੱਗਦਾ ਹੀ ਨਹੀਂ ਸੀ ਜੀ ਵੀ ਮੇਰਾ ਸਿਰ ਕਦੇ ਠੀਕ ਹੋ ਜਾਊਗਾ ਹਲਕਾ, ਹੁਣ ਬਿਲਕੁਲ ਪੂਰਾ ਹਲਕਾ ਹੈ ਜੀ।
ਸ਼ਰਮਾ ਜੀ ਕੋਲ ਆਓ ਤੇ ਦੁੱਖਾਂ ਤੋਂ ਛੁਟਕਾਰਾ ਪਾਓ।
ਜ਼ਿਆਦਾਤਰ ਮਾਮਲਿਆਂ ਦੇ ਵਿੱਚ ਅਸੀਂ ਇਹ ਮੈਡੀਸਨ ਉਦੋਂ ਵਰਤਦੇ ਹਾਂ ਜਿਨ੍ਹਾਂ ਦਾ ਇਰੈਕਸ਼ਨ ਫਰੈਕਸ਼ਨ 40 ਤੋਂ ਫਰੂਕੀ ਸਾਹਿਬ ਥੱਲੇ ਆ ਜਾਂਦਾ ਹੈਗਾ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਛੇਤੀ ਰਿਕਵਰੀ ਦੀ ਲੋੜ ਹੁੰਦੀ ਹੈ, ਫਿਰ ਅਸੀਂ ਅਰਕ ਨਾਲ ਐਡ ਕਰਕੇ ਦਿੰਦੇ ਹਾਂ ਤੇ 15 ਤੋਂ 20 ਦਿਨ ਦੇ ਵਿੱਚ ਵਿੱਚ ਪੇਸ਼ੈਂਟ ਕਾਫੀ 50 ਤੋਂ 60% ਜਿਹੜਾ ਰਾਹਤ ਮਹਿਸੂਸ ਕਰਦਾ।
ਮੈਨੂੰ ਲੀਵਰ ਦੀ ਪ੍ਰੋਬਲਮ ਸੀ।
ਸੀ।
ਕਈ ਜਗ੍ਹਾ ਤੋਂ ਦਵਾਈ ਖਾਧੀ ਸੀ ਪਰ ਪੂਰਾ ਸੂਤ ਨਹੀਂ ਸੀ ਆ ਰਿਹਾ ਕੰਮ।
ਠੀਕ ਹੈ।
ਹੁਣ ਮੈਂ ਕਾਫੀ ਠੀਕ ਹਾਂ ਜੀ।
ਕੋਈ ਕਹਿੰਦਾ ਜੀ ਮੈਨੂੰ ਬੀਪੀ ਦੀ ਗੋਲੀ ਲੱਗੀ ਹੈ, ਕੋਈ ਕਹਿੰਦਾ ਜੀ ਸ਼ੂਗਰ ਦੀ ਗੋਲੀ ਲੱਗੀ ਹੈ, ਕੋਈ ਕਹਿੰਦਾ ਜੀ ਧੜਕਣ ਦੀ ਗੋਲੀ ਲੱਗੀ ਹੈ, ਕੋਈ ਕਹਿੰਦਾ ਜੀ ਖੂਨ ਪਤਲਾ ਕਰਨ ਵਾਲੀ ਗੋਲੀ ਲੱਗੀ ਹੈ, ਕੋਈ ਕਹਿ ਰਿਹਾ ਜੀ ਸਾਨੂੰ ਸਟ੍ਰੋਕ ਹਾਰਟ 'ਤੇ ਨਾ ਵੱਜ ਜਾਵੇ ਉਹਦੀ ਗੋਲੀ ਲੱਗੀ ਹੈ, ਕੋਈ ਕਹਿੰਦੀ ਬ੍ਰੇਨ ਸਟ੍ਰੋਕ ਨਾ ਜਾਏ ਉਹਦੀ ਗੋਲੀ ਲੱਗੀ ਹੈ। ਕੀ ਉਹ ਠੀਕ ਹੈ?
ਨਹੀਂ ਜੀ, ਅੰਗਰੇਜ਼ੀ ਦਵਾਈਆਂ ਦਾ ਬਾਡੀ ਦੇ ਉੱਪਰ ਬਹੁਤ ਜ਼ਿਆਦਾ ਬੁਰਾ ਪ੍ਰਭਾਵ ਪੈਂਦਾ ਹੈਗਾ। ਉਲਟਾ ਜਿਹੜੇ ਲੋਕ ਹਾਰਟ ਦੀਆਂ ਮੈਡੀਸਨ ਖਾਂਦੇ ਹੈਗੇ ਆ, ਉਹਨਾਂ ਦਾ 60% ਹਾਰਟ ਕੰਮ ਕਰ ਰਿਹਾ ਹੁੰਦਾ ਤੇ ਫਿਰ ਉਹ 18-20 ਤੇ ਕਿੱਦਾਂ ਆ ਜਾਂਦਾ, ਉਹਦਾ ਕੌਣ ਜ਼ਿੰਮੇਵਾਰ ਹੈਗਾ? ਡਾਕਟਰ ਦੱਸਦੇ ਨਹੀਂ।
ਜਿਸ ਤਰੀਕੇ ਨਾਲ ਇਹਨਾਂ ਪੱਤਿਆਂ ਨੇ ਮੇਰੇ ਚਿਹਰੇ ਨੂੰ ਢੱਕ ਰੱਖਿਆ ਹੈ, ਉਸੇ ਤਰੀਕੇ ਨਾਲ ਇਹ ਸਾਡੇ ਦਿਲ ਨੂੰ ਵੀ ਬਿਮਾਰੀਆਂ ਤੋਂ ਢੱਕ ਸਕਦੇ ਨੇ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਅਸੀਂ ਗੱਲ ਕਰਾਂਗੇ ਇਹਨਾਂ ਪੱਤਿਆਂ ਦੀ ਤੇ ਅੱਜ ਅਸੀਂ ਗੱਲ ਕਰਾਂਗੇ ਕਿ ਇਹ ਪੱਤੇ ਕਿਵੇਂ ਦਿਲ ਦੀਆਂ ਬਿਮਾਰੀਆਂ ਨੂੰ ਢੱਕ ਲੈਂਦੇ ਨੇ, ਯਾਨੀ ਕਿ ਉਹਨੂੰ ਤੰਦਰੁਸਤੀ ਵਾਲਾ ਕਵਰ ਜਾਂ ਕਵਚ ਅਸੀਂ ਕਹਿ ਦਈਏ ਉਹ ਦੇ ਦਿੰਦੇ ਨੇ। ਸਾਡੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਮੋਗੇ ਵਾਲੇ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ, ਜੋ ਇਹ ਨੁਸਖਾ ਫਾਰਮੂਲਾ ਤੁਹਾਡੇ ਨਾਲ ਸਾਂਝਾ ਕਰਨ ਵਾਲੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV punjabi ਤੇ।
ਬਹੁਤ ਬਹੁਤ ਧੰਨਵਾਦ ਫਾਰੂਕੀ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ, ਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹੜੇ ਇਹ ਪੱਤੇ ਹੈਗੇ ਨੇ, ਇਹ ਤਿੰਨ ਚਾਰ ਤਰ੍ਹਾਂ ਦੇ ਪੱਤੇ ਹੈਗੇ, ਅਸੀਂ ਦੱਸਾਂਗੇ ਵੀ, ਬਹੁਤ ਸਾਰੇ ਸਾਡੇ ਦਰਸ਼ਕਾਂ ਨੇ ਤਾਂ ਪਹਿਚਾਣ ਵੀ ਲਏ ਹੋਣਗੇ ਜਿਹੜੇ ਵਾਤਾਵਰਣ ਪ੍ਰੇਮੀ ਹੈਗੇ ਨੇ ਕਿ ਕਿਸ ਕਿਸ ਚੀਜ਼ ਦੇ ਪੱਤੇ ਹੈਗੇ ਨੇ। ਅੱਜ ਇਹਨਾਂ ਦਾ ਅਸੀਂ ਤੁਹਾਡੇ ਨਾਲ ਇੱਕ ਕਿਸ ਤਰ੍ਹਾਂ ਦਾ ਮੰਤਰ, ਇਸ ਤਰ੍ਹਾਂ ਦਾ ਨੁਸਖਾ ਫਾਰਮੂਲਾ ਸ਼ੇਅਰ ਕਰਨ ਵਾਲੇ ਹਾਂ ਕਿ ਤੁਹਾਡੇ ਹਾਰਟ ਤੁਹਾਨੂੰ ਕਹੇਗਾ thank you, thank you, thank you Sharma ji, thank you doctor ਸਾਹਿਬ। ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਅਸੀਂ ਗੱਲਬਾਤ ਕਰੀਏ ਇਸ ਚੀਜ਼ ਦੀ, ਹਾਰਟ ਦੀ ਪ੍ਰੋਬਲਮ ਦਾ ਮੇਨ ਕਾਰਨ ਇਸ ਵੇਲੇ ਕੀ ਸਮਝਦੇ ਹੋ, ਜਾਂ ਤੁਹਾਨੂੰ ਕੀ ਲੱਗਦਾ ਹੈ ਕਿ ਜਦੋਂ ਹਾਰਟ ਦੀ ਪ੍ਰੋਬਲਮ ਸ਼ੁਰੂ ਹੋਣ ਵਾਲੀ ਹੋਵੇ ਤਾਂ ਉਹਦੇ ਸੰਕੇਤ ਕੀ ਹੁੰਦੇ ਨੇ? ਸਭ ਤੋਂ ਪਹਿਲਾਂ ਸਾਨੂੰ ਇਹ ਤੋਂ ਹੀ ਸ਼ੁਰੂ ਕਰਦੇ ਹਾਂ ਜੀ ਅੱਜ ਆਪਾਂ।
ਉਹਦੇ ਫਾਰੂਕੀ ਸਾਹਿਬ ਸੰਕੇਤ ਹੁੰਦੇ ਨੇ ਜਿੱਦਾਂ ਸਾਹ ਚੜ੍ਹਨਾ, ਛਾਤੀ 'ਚ ਦਰਦ।
ਠੀਕ ਹੈ,
ਆਪਾਂ ਅੱਗੇ ਵੀ ਦਰਸ਼ਕਾਂ ਨਾਲ ਜਾਣਕਾਰੀ ਕਾਫੀ ਜਿਹੜੀ ਹਾਰਟ ਦੇ ਬਾਬਤ ਸਾਂਝੀਆਂ ਕੀਤੀਆਂ ਹੈਗੀਆਂ ਕਾਫੀ ਵੀਡੀਓ ਦੇ ਵਿੱਚ।
ਠੀਕ ਹੈ,
ਸਾਹ ਚੜ੍ਹਨਾ, ਜਿੱਦਾਂ ਛਾਤੀ 'ਚ ਦਰਦ, ਧੜਕਣ ਦਾ ਵੱਧ ਜਾਣਾ ਜਾਂ ਘੱਟ ਜਾਣਾ, ਜਿਹਨੂੰ ਇਰੈਕਸ਼ਨ ਫਰੈਕਸ਼ਨ ਘੱਟ ਜਾਂਦੀ ਆ, ਉਹ ਵੀ ਇਹਦੇ ਵਿੱਚ ਉਹਨਾਂ ਦੇ ਮਰੀਜ਼ਾਂ ਨੂੰ ਵੀ ਸਾਹ ਚੜ੍ਹਦਾ।
ਠੀਕ ਹੈ,
ਜਿਨ੍ਹਾਂ ਦੇ ਪਿੱਠ 'ਚ ਦਰਦ ਚਲੇ ਜਾਂਦਾ, ਅੱਗੋਂ ਦਰਦ ਹੋ ਕੇ ਪਿੱਛੇ ਪਿੱਠ 'ਚ ਚਲੇ ਜਾਂਦਾ, ਉਹ ਵੀ ਸਮਝ ਲਓ ਹਾਰਟ ਦੀ ਪ੍ਰੋਬਲਮ ਹੈਗੀ ਆ। ਘਬਰਾਹਟ ਹੋ ਜਾਂਦੀ ਆ, ਦਰਦ ਬਾਹਾਂ 'ਚ ਚਲੇ ਜਾਂਦਾ ਹੈਗਾ ਵਾ।
ਠੀਕ ਹੈ,
ਜਦੋਂ ਪੌੜੀਆਂ ਥੋੜ੍ਹੀਆਂ ਚੜ੍ਹਦੇ ਆ ਪੇਸ਼ੈਂਟ ਇੱਕ ਦੋ, ਉਹਨਾਂ ਦਾ ਸਾਹ ਨਾਲ ਸਾਹ ਨਹੀਂ ਰਲਦਾ ਹੈਗਾ। ਰਾਤ ਨੂੰ ਸੁੱਤੇ ਪਏ ਉੱਠ ਕੇ ਬੈਠਣਾ ਪੈਂਦਾ, ਸਾਹ ਚੜ੍ਹ ਜਾਂਦਾ ਵਾ, ਧੜਕਣ ਜਿਹੜੀ ਕੰਨਾਂ 'ਚ ਵੱਜਣੀ ਮਹਿਸੂਸ ਹੋ ਜਾਂਦੀ ਆ।
ਠੀਕ ਹੈ।
ਤੇ ਇਹ ਸਾਰੀਆਂ ਅਲਾਮਤਾਂ ਜਿਹੜੀਆਂ ਹਾਰਟ ਦੀ ਬਲੋਕੇਜ ਗਿਣ ਲਓ, ਹਾਰਟ ਦੀ ਜਿਹੜੀ ਪੰਪਿੰਗ ਸਲੋ ਦੀ ਗਿਣ ਲਓ, ਸਾਰੇ ਹਾਰਟ ਦੇ ਮਰੀਜ਼ ਹੁੰਦੇ ਇਸ ਤਰ੍ਹਾਂ ਦੇ।
ਜੀ ਜੀ ਜੀ। ਅੱਛਾ, ਇਹਨਾਂ ਪੱਤਿਆਂ ਬਾਬਤ ਵੀ ਅਸੀਂ ਗੱਲਬਾਤ ਕਰਾਂਗੇ, ਬਹੁਤ ਸਾਰੇ ਸਵਾਲ ਹੈਗੇ ਨੇ ਮੇਰੇ ਮਨ ਦੇ ਵਿੱਚ ਇਹਨਾਂ ਪੱਤਿਆਂ ਦੇ ਪ੍ਰਤੀ। ਪਰ ਡਾਕਟਰ ਸਾਹਿਬ, ਇਸ ਵੇਲੇ ਜਿਹੜੇ ਹਾਲਾਤ ਨੇ, ਜੇਕਰ ਹਾਰਟ ਦੀ ਅਸੀਂ ਖਾਸ ਕਰਕੇ ਗੱਲ ਕਰੀਏ, ਹਰੇਕ ਦੀ ਸਥਿਤੀ ਬੜੀ ਨਾਜ਼ੁਕ ਬਣੀ ਹੋਈ ਹੈ, ਚਾਹੇ ਕੋਈ ਵੱਡਾ ਹੈ, ਕੋਈ ਛੋਟਾ ਹੈ, ਚਾਹੇ ਬਜ਼ੁਰਗ ਹੈ, ਹਰੇਕ ਨੂੰ ਇਹ ਡਰ ਸਤਾ ਰਿਹਾ ਕਿ ਯਾਰ ਕਿਤੇ ਮੈਨੂੰ ਹਾਰਟ ਅਟੈਕ ਨਾ ਆ ਜਾਏ।
ਬਿਲਕੁਲ ਬਿਲਕੁਲ। ਹਾਰਟ ਦੇ ਫਾਰੂਕੀ ਸਾਹਿਬ ਅਸੀਂ ਮਰੀਜ਼ ਬਹੁਤ ਦੇਖਦੇ, ਮੇਨ ਜ਼ਿਆਦਾ ਕੰਮ ਆਪਣਾ ਹਾਰਟ ਦਾ ਹੀ, ਹਾਰਟ ਦੇ ਉੱਪਰ ਬਹੁਤ ਵਧੀਆ ਰਿਜ਼ਲਟ ਨੇ ਸਾਡੇ ਕੋਲੇ। ਕਿਸੇ ਦਾ ਭਾਵੇਂ ਕੋਈ ਵੀ ਹਾਰਟ ਦੀ ਸਮੱਸਿਆ, ਵਾਲਵ ਲੀਕ ਹੋਵੇ, ਇਰੈਕਸ਼ਨ ਫਰੈਕਸ਼ਨ ਘਟਿਆ ਹੋਵੇ, ਬਲੋਕੇਜ ਹੋਵੇ, ਹਾਰਟ ਘੱਟ ਕੰਮ ਕਰ ਰਿਹਾ, ਉਹ ਸਾਰੇ ਤੇ ਆਪਾਂ ਬਹੁਤ ਵਧੀਆ ਰਿਜ਼ਲਟ ਲਏ ਨੇ। ਪਰ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਕੁਝ ਪੇਸ਼ੈਂਟ ਇੱਦਾਂ ਦੇ ਇੰਨੇ ਡਰਾਏ ਹੋਏ ਹੁੰਦੇ ਸਾਡੇ, ਲੱਖ ਵਾਰ 10 10-10 ਵਾਰ ਕਹਿਣ ਦੇ ਬਾਵਜੂਦ ਵੀ ਉਹਨਾਂ ਦਾ ਧਿਆਨ ਉਸ ਪਾਸੇ ਚਲੇ ਜਾਂਦਾ। ਕਈ ਪੇਸ਼ੈਂਟ ਇੱਦਾਂ ਡਰੇ ਹੁੰਦੇ ਵੀ ਕਿਤੇ ਸਾਡੀ ਪਤਾ ਨਹੀਂ ਹੁਣੇ ਮੌਤ ਹੋ ਜਾਣੀ, ਸਾਨੂੰ ਡਾਕਟਰ ਨੇ ਕਿਹਾ ਹੈਗਾ ਸਟੰਟ ਪਵਾਓ, ਤੁਸੀਂ ਬਹੁਤ ਗਲਤ ਕੰਮ ਕਰ ਰਹੇ ਹੋ, ਤੁਸੀਂ ਘਰੇ ਇਹਨਾਂ ਨੂੰ ਲੈ ਕੇ ਜਾਓ, ਇਹਨੇ ਘਰੇ ਵਾਪਸ ਨਹੀਂ ਜਾਣਾ ਹੈਗਾ। ਇਹ ਸਾਰਾ ਜਿਹੜੀਆਂ ਅਸੀਂ ਗੱਲਾਂ ਤੋਂ ਪਹਿਲਾਂ ਤਾਂ ਉਹਨਾਂ ਨੂੰ ਪਰੇ ਹਟਾ ਕੇ ਉਹਨਾਂ ਨੂੰ ਦਿਲਾਸਾ ਦੇ ਕੇ ਫਿਰ ਜਦ ਮੈਡੀਸਨ ਸਟਾਰਟ ਕਰਦੇ ਹਾਂ ਤੇ ਉਹ ਬਿਲਕੁਲ ਠੀਕ ਵੀ ਹੋ ਜਾਂਦੇ ਆ। ਬਾਕੀ ਕੁਛ ਜਿੱਦਾਂ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਬਲੋਕੇਜ ਹੁੰਦੀ ਕਿਉਂ ਆ, ਉਹ ਕੋਲੈਸਟਰੋਲ ਨੂੰ ਟਾਰਗੇਟ ਕਰੀ ਜਾ ਰਹੇ।
ਪਰ ਡਾਕਟਰਾਂ ਨੂੰ ਤਾਂ ਪਤਾ ਹੁੰਦਾ ਜੀ।
ਬਿਲਕੁਲ ਡਾਕਟਰਾਂ ਨੂੰ ਤਾਂ ਪਤਾ ਹੀ ਹੁੰਦਾ, ਬਾਕੀ ਉਹਨਾਂ ਕੋਲ ਰਸ਼ ਬਹੁਤ ਹੁੰਦਾ, ਉਹ ਇੰਨਾ ਸਮਝਾਉਂਦੇ ਨਹੀਂ ਵੀ ਇਹ ਕਿੱਦਾਂ ਹੈ ਬਲੋਕੇਜ, ਕਿਹੜੀ ਚੀਜ਼ ਕਾਰਨ ਹੁੰਦੀ ਆ। ਉਹ ਤਾਂ ਫਟਾਫਟ ਦਵਾਈਆਂ ਲਿਖ ਦਿੰਦੇ ਆ ਤੇ ਜਾਂ ਜਿਹੜਾ ਪੇਸ਼ੈਂਟ ਸਟੰਟ ਵਾਲਾ ਹੁੰਦਾ ਉਹਨੂੰ 1 ਮਿੰਟ 'ਚ ਕਹਿੰਦੇ ਚਲੋ ਜੀ ਕਰਾਓ ਐਂਜੀਓਗ੍ਰਾਫੀ ਤੇ ਫਿਰ ਦੇਖਦੇ ਆ ਵੀ ਸਟੰਟ ਪਾਉਣਾ ਕੀ ਕਰਨਾ ਹੈਗਾ।
ਜੀ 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 ਜੀ। ਅੱਛਾ ਜੀ, ਫਿਰ ਫਿਰ ਬਲੌਕਿੰਗ ਦਾ ਤੁਹਾਡੀ ਨਜ਼ਰ ਦੇ ਵਿੱਚ ਮੇਨ ਕਾਰਨ ਕੀ ਹੈ? ਤੁਸੀਂ ਕਹਿ ਰਹੇ ਹੋ ਕਿ ਜਿਹੜਾ ਕੋਲੇਸਟ੍ਰੋਲ ਕਾਰਨ ਨਹੀਂ ਹੈ।
ਹਾਂਜੀ, ਬਿਲਕੁਲ। ਜਿਹੜੀ ਕੋਲੇਸਟ੍ਰੋਲ ਹੈਗਾ ਉਹ ਨਾੜਾਂ ਦੇ ਵਿੱਚ ਫਰੂਕੀ ਸਾਹਿਬ ਨਹੀਂ ਜੰਮਦਾ। ਵਧਿਆ ਹੋਇਆ ਕੈਲਸ਼ੀਅਮ ਜਿਹੜਾ ਹੈਗਾ ਉਹ ਨਾੜਾਂ ਦੇ ਵਿੱਚ ਜੰਮ ਜਾਂਦਾ, ਜਿਹਨੂੰ ਹੁਣ ਕੁਛ ayurveda ਦੇ ਆਪਣੇ ਡਾਕਟਰ ਕਹਿੰਦੇ ਵੀ ਚੂਨਾ ਜੰਮ ਜਾਂਦਾ ਹੈਗਾ, ਹਿੰਦੀ ਦਾ ਸ਼ਬਦ ਚੂਨਾ ਜੰਮ ਗਿਆ।
ਹਾਂਜੀ ਹਾਂਜੀ
ਤੇ ਉਹ ਜਿਹੜਾ ਹੈਗਾ ਵਧਿਆ ਹੋਇਆ ਕੈਲਸ਼ੀਅਮ ਹੀ ਨਾੜਾਂ ਦੇ ਵਿੱਚ ਜਾ ਕੇ ਬਲੌਕੇਜ ਕਰਦਾ ਹੈਗਾ, ਹਾਰਟ ਦੀਆਂ ਆਰਟਰੀਜ਼ ਬਲੌਕ ਹੋ ਜਾਂਦੀਆਂ ਤੇ ਫਿਰ ਬਾਅਦ ਦੇ ਵਿੱਚ ਸਾਹ ਚੜ੍ਹਨਾ ਸ਼ੁਰੂ ਹੋ ਜਾਂਦਾ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜੀ ਅਹਿਮ ਚੀਜ਼ ਇੱਥੇ ਹੈਗੀ ਹੈ, ਜਦੋਂ ਤੁਸੀਂ ਸ਼ੁਰੂ ਕਰਦੇ ਹੋ ਇੱਥੇ ਹਰੇਕ ਬੰਦਾ ਆ ਕੇ ਇਹ ਗੱਲ ਕਹੀ ਜਾਂਦਾ ਕਿ ਜੀ ਮੈਨੂੰ 20 ਦਿਨਾਂ 'ਚ ਫਰਕ ਪੈ ਗਿਆ, ਮੈਨੂੰ 20 ਦਿਨਾਂ 'ਚ ਫਰਕ ਪੈ ਗਿਆ, ਮੈਨੂੰ ਹਫ਼ਤੇ 'ਚ ਫਰਕ ਪੈ ਗਿਆ। ਤੁਸੀਂ ਕੀ ਕਰਦੇ ਹੋ ਫਿਰ? ਤੁਸੀਂ ਉਹ ਜਿਹੜਾ ਚੂਨੇ ਜਿਹਦੀ ਤੁਸੀਂ ਗੱਲ ਕੀਤੀ ਹੈ, ਕਈ ਵਾਰ ਸਟੰਟ ਵਾਲੇ ਵੀ ਚੂਨਾ ਲਾ ਦਿੰਦੇ ਨੇ ਜਾਂ ਜਾਣ ਕੇ ਲਾ ਦਿੰਦੇ ਨੇ, ਉਦੋਂ ਤੋਂ ਬਚਣਾ ਚਾਹੀਦਾ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਅੱਛਾ, ਉਸ ਚੂਨੇ ਤੋਂ ਬਚਿਆ ਜਾ ਸਕਦਾ ਜਿਹੜਾ ਸਟੰਟ ਵਾਲਾ? ਕਈ ਵਾਰ ਚੂਨਾ, ਚਲੋ ਸਾਰੀਆਂ ਕੰਡੀਸ਼ਨਾਂ 'ਚ ਤਾਂ ਨਹੀਂ ਹੁੰਦਾ, ਕਈ ਵਾਰ ਸਟੰਟ ਪਾਉਣੇ ਵੀ ਬਹੁਤ ਜ਼ਰੂਰੀ ਹੁੰਦੇ ਨੇ ਜਦੋਂ ਐਮਰਜੈਂਸੀ ਹਾਲਾਤਾਂ 'ਚ, ਲੇਕਿਨ ਕਈ ਵਾਰ ਚੂਨਾ ਵੀ ਲੱਗ ਜਾਂਦਾ ਜੀ, ਸਟੰਟ ਵਾਲਾ ਚੂਨਾ ਵੀ ਲੱਗ ਜਾਂਦਾ। ਤੁਹਾਡਾ ਟ੍ਰੀਟਮੈਂਟ ਕਿਵੇਂ?
ਜ਼ਿਆਦਾਤਰ ਤਾਂ ਜਿੱਦਾਂ 100 ਚੋਂ 80% ਲੋਕਾਂ ਦਾ ਚੂਨਾ ਹੀ ਲੱਗਦਾ ਹੈਗਾ, 20% ਲੋਕਾਂ ਨੂੰ ਹੁੰਦਾ ਵੀ ਇਮੀਡੀਏਟਲੀ ਜਿਹੜੀ ਇਹਦੀ ਮੌਤ ਹੋ ਸਕਦੀ, ਸਟੰਟ ਸਰਜਰੀ ਦੀ ਲੋੜ ਹੈ।
ਜ਼ਰੂਰਤ ਪੈਂਦੀ ਹੈ।
ਬਾਕੀ ਜ਼ਿਆਦਾਤਰ ਮਾਮਲਿਆਂ ਦੇ ਵਿੱਚ ਲੋੜ ਨਹੀਂ ਹੁੰਦਾ ਇਹਦੀ। ਉਹਦੇ ਵਿੱਚ ਫਿਰ ਅਸੀਂ ਵੈਸੇ ਤਾਂ ਅਸੀਂ ਪਹਿਲਾਂ ਵੀ ਬਹੁਤ ਜ਼ਿਆਦਾ ਜਾਣਕਾਰੀਆਂ ਦਿੱਤੀਆਂ ਹੈਗੀਆਂ, ਬਾਕੀ ਹਾਰਟ ਦਾ ਸਾਡੇ ਕੋਲੇ ਬਿਲਕੁਲ 100% ਇਲਾਜ ਹੈਗਾ। ਕਿਸੇ ਨੂੰ ਕੋਈ ਵੀ ਸਮੱਸਿਆ ਹੋਵੇ, ਹਾਰਟ ਦੀ ਬਲੋਕੇਜ ਹੋਵੇ, ਅਸੀਂ ਸਾਡੀ ਜਿਹੜੀ ਇਹ ਮੈਡੀਸਨ ਹੈਗੀ, ਜਿੱਦਾਂ ਹੁਣ ਪਿਛਲੀ ਵਾਰੀ ਆਪਾਂ ਦਿਖਾਏ ਹਾਰਟ ਕੇਅਰ ਪ੍ਰੋ ਕਿੱਟ ਹੈਗੀ ਆ, ਇਹ ਜਿਹੜੀ ਹੈਗੀ ਆ ਜੰਮੇ ਹੋਏ ਚੂਨੇ ਨੂੰ ਜਿਹੜੇ ਪਿਸ਼ਾਬ ਦੇ ਰਸਤੇ ਬਾਹਰ ਦਾ ਰਸਤਾ ਦਿਖਾ ਦੂਗੀ ਕੁਛ ਹੀ ਟਾਈਮ ਦੇ ਵਿੱਚ, ਕਿਸੇ ਤਰ੍ਹਾਂ ਦੀ ਬਲੋਕੇਜ ਨਹੀਂ ਛੱਡਦੀ ਇਹ।
ਠੀਕ ਹੈ ਜੀ।
ਥੋੜੇ ਟੋਟਲ ਟ੍ਰੀਟਮੈਂਟ ਫਰੂਕੀ ਸਾਹਿਬ ਅਸੀਂ 3 ਮਹੀਨੇ ਕਰਦੇ ਹਾਂ।
ਕਿੰਨੇ ਟਾਈਮ 'ਚ ਜੀ?
ਬਾਕੀ 20 ਦਿਨ ਦੇ ਵਿੱਚ ਵਿੱਚ ਪੇਸ਼ੈਂਟ ਨੂੰ ਸਾਹ ਚੜ੍ਹਨਾ, ਦਰਦ ਛਾਤੀ ਦੇ ਵਿੱਚ, ਉਹ ਸਾਰਾ ਜਿਹੜਾ ਅਲਾਮਤਾਂ ਤੋਂ ਛੁਟਕਾਰਾ ਮਿਲ ਜਾਂਦਾ।
ਅੱਛਾ ਡਾਕਟਰ ਸਾਹਿਬ, ਜਿਹੜੀ ਤੁਸੀਂ ਤਾਂ ਚਲੋ ਕਹਿ ਰਹੇ ਵੀ ਤੁਹਾਡੇ ਕੋਲ ਇਹ ਚੀਜ਼ ਹੈਗੀ, ਪਰ ਜਿਹੜੇ ਲੋਕ ਹੈਗੇ ਨੇ ਉਹ ਅੰਗਰੇਜ਼ੀ ਦਵਾਈਆਂ ਵੱਲ ਬੜੇ ਤੁਰੇ ਹੋਏ ਨੇ ਜੀ ਅੱਜ ਕੱਲ੍ਹ। ਕੋਈ ਕਹਿੰਦਾ ਜੀ ਮੈਨੂੰ BP ਦੀ ਗੋਲੀ ਲੱਗੀ ਹੈ, ਕੋਈ ਕਹਿੰਦਾ ਜੀ ਸ਼ੂਗਰ ਦੀ ਗੋਲੀ ਲੱਗੀ ਹੈ, ਕੋਈ ਕਹਿੰਦਾ ਜੀ ਧੜਕਣ ਦੀ ਗੋਲੀ ਲੱਗੀ ਹੈ, ਕੋਈ ਕਹਿੰਦਾ ਜੀ ਖੂਨ ਪਤਲਾ ਕਰਨ ਵਾਲੀ ਗੋਲੀ ਲੱਗੀ ਹੈ, ਕੋਈ ਕਹਿ ਰਿਹਾ ਜੀ ਸਾਨੂੰ ਸਟ੍ਰੋਕ ਹਾਰਟ 'ਤੇ ਨਾ ਵੱਜ ਜਾਵੇ ਉਹਦੀ ਗੋਲੀ ਲੱਗੀ ਹੈ, ਕੋਈ ਕਹਿੰਦੀ ਬ੍ਰੇਨ ਸਟ੍ਰੋਕ ਨਾ ਜਾਏ ਉਹਦੀ ਗੋਲੀ ਲੱਗੀ ਹੈ। ਕੀ ਉਹ ਠੀਕ ਹੈ?
ਨਹੀਂ ਜੀ, ਅੰਗਰੇਜ਼ੀ ਦਵਾਈਆਂ ਦਾ ਬਾਡੀ ਦੇ ਉੱਪਰ ਬਹੁਤ ਜ਼ਿਆਦਾ ਬੁਰਾ ਪ੍ਰਭਾਵ ਪੈਂਦਾ ਹੈਗਾ। ਸਰੀਰ ਦੀ ਜਿਹੜੀ ਵੈਲ ਪਾਵਰ ਨੂੰ ਘਟਾਉਂਦੀਆਂ, ਹੀਲਿੰਗ ਪਾਵਰ ਨੂੰ ਘਟਾਉਂਦੀਆਂ ਹੈਗੀਆਂ। ਉਲਟਾ ਜਿਹੜੇ ਲੋਕ ਹਾਰਟ ਦੀਆਂ ਮੈਡੀਸਨ ਖਾਂਦੇ ਹੈਗੇ ਆ, ਉਹਨਾਂ ਦਾ 60% ਹਾਰਟ ਕੰਮ ਕਰ ਰਿਹਾ ਹੁੰਦਾ ਤੇ ਫਿਰ ਉਹ 18-20 ਤੇ ਕਿੱਦਾਂ ਆ ਜਾਂਦਾ, ਉਹਦਾ ਕੌਣ ਜ਼ਿੰਮੇਵਾਰ ਹੈਗਾ? ਡਾਕਟਰ ਦੱਸਦੇ ਨਹੀਂ, ਪਰ ਹੈ ਤਾਂ ਦਵਾਈਆਂ ਜ਼ਿੰਮੇਵਾਰ ਹੈ। ਦਵਾਈਆਂ ਦੇ ਸਾਈਡ ਇਫੈਕਟ ਨਾਲ ਹੀ ਹਾਰਟ ਦੀ ਜਿਹੜੀ ਵੈਲ ਪਾਵਰ ਘਟ ਜਾਂਦੀ ਹੈ।
ਤੇ ਫਿਰ ਕਿਹੜੀ ਪੈਥੀ ਦੀ ਅਸੀਂ ਗੱਲ ਕਰੀਏ ਵੀ ਬੈਸਟ ਕਿਹੜੀ ਪੈਥੀ ਹੈ? ਚਲੋ ਹੁਣ ਸਾਨੂੰ ਇਹ ਵੀ ਦੱਸ ਦਿਓ ਬੈਸਟ ਪੈਥੀ ਕਿਹੜੀ ਹੈ ਤੁਹਾਡੀ ਨਜ਼ਰ 'ਚ?
ਬੈਸਟ ਪੈਥੀ ਫਰੂਕੀ ਸਾਹਿਬ, ਅਸੀਂ ਪਹਿਲਾਂ ਰਿਜ਼ਲਟ ਲੈਂਦੇ ਫਿਰ ਗੱਲ ਕਰਦੇ। ਮੈਂ ਅੱਗੇ ਵੀ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਦੱਸਿਆ ਸੀਗਾ ਵੀ ਅਸੀਂ ਕਿਸੇ ਨੂੰ ਗੁੰਮਰਾਹ ਕਰਨਾ ਨਹੀਂ ਹੈਗਾ। ਜਿਹੜੀ ਚੀਜ਼ ਕਰਾਂਗੇ ਉਹ ਬਿਲਕੁਲ ਠੀਕ ਹੋਊਗੀ, ਜਿਹੜਾ ਅਸੀਂ ਆਵਾਜ਼ ਦੇਵਾਂਗੇ ਉਹ ਬਿਲਕੁਲ ਸੱਚ ਹੋਊਗੀ। ਲੋਕ ਪੇਸ਼ੈਂਟ ਆ ਕੇ ਉਹਦਾ ਪੂਰਾ ਲਾਹਾ ਲੈਣਗੇ, ਕਿਸੇ ਨੂੰ ਗੁੰਮਰਾਹ ਨਹੀਂ ਕੀਤਾ ਜਾਊਗਾ। ਬਾਕੀ ਉਹਦੀ ਪੈਥੀ ਦੀ ਗੱਲ ਕਰੋ, ਇਸ ਵਕਤ ਜਿਹੜੀ ਇਲੈਕਟ੍ਰੋਪੈਥੀ ਆ ਵਰਲਡ ਦੀ ਸਭ ਤੋਂ ਬੈਸਟ ਪੈਥੀ ਮੰਨੀ ਗਈ ਹੈਗੀ ਹੈ। ਜਿੱਥੇ ਜਿੱਥੇ ਅਸੀਂ ਇਹ ਟ੍ਰੀਟਮੈਂਟ ਦਿੱਤੇ ਹੈਗੇ ਆ, ਉਹ ਪੇਸ਼ੈਂਟ ਨੂੰ ਰੋਗ ਨੂੰ ਜੜ੍ਹ ਤੋਂ ਹੀ ਇਹਨੇ ਮਿਟਾਇਆ ਹੈਗਾ।
ਜੀ ਜੀ।
ਹਾਂਜੀ ਹਾਂਜੀ।
ਅੱਛਾ ਡਾਕਟਰ ਸਾਹਿਬ, ਫਿਰ ਇੱਕ ਬੜਾ ਅਹਿਮ ਸਵਾਲ ਇੱਥੇ ਇਹ ਹੈ, ਆਹ ਕੀ ਚੀਜ਼ ਰੱਖੀ ਹੈ ਜੀ?
ਇਹ ਜਿਹੜੇ ਇਰੈਕਸ਼ਨ ਫਰੈਕਸ਼ਨ ਫਰੂਕੀ ਸਾਹਿਬ ਜਿਨ੍ਹਾਂ ਦਾ ਘਟਿਆ ਹੁੰਦਾ, ਉਹਨਾਂ ਵਾਸਤੇ ਇਹ ਅਰਕ ਹੈਗੇ। ਕਾਫੀ ਸਾਰੇ ਇਹਦੇ ਵਿੱਚ ਪਲਾਂਟਸ ਦੇ ਅਰਕ ਮਿਕਸ ਕੀਤੇ ਹੈਗੇ ਆ। ਇਰੈਕਸ਼ਨ ਫਰੈਕਸ਼ਨ ਜਿਹਦਾ 18 ਰਹਿ ਗਿਆ, ਕਿਸੇ ਦਾ 20% ਹਾਰਟ ਕੰਮ ਕਰ ਰਿਹਾ, 25 ਕਰ ਰਿਹਾ ਹੈਗਾ। ਜ਼ਿਆਦਾਤਰ ਮਾਮਲਿਆਂ ਦੇ ਵਿੱਚ ਅਸੀਂ ਇਹ ਮੈਡੀਸਨ ਉਦੋਂ ਵਰਤਦੇ ਹਾਂ ਜਿਨ੍ਹਾਂ ਦਾ ਇਰੈਕਸ਼ਨ ਫਰੈਕਸ਼ਨ 40 ਤੋਂ ਫਰੂਕੀ ਸਾਹਿਬ ਥੱਲੇ ਆ ਜਾਂਦਾ ਹੈਗਾ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਛੇਤੀ ਰਿਕਵਰੀ ਦੀ ਲੋੜ ਹੁੰਦੀ ਹੈ। ਫਿਰ ਅਸੀਂ ਅਰਕ ਨਾਲ ਐਡ ਕਰਕੇ ਦਿੰਨੇ ਆ ਤੇ 15 ਤੋਂ 20 ਦਿਨ ਦੇ ਵਿੱਚ ਵਿੱਚ ਪੇਸ਼ੈਂਟ ਕਾਫੀ 50 ਤੋਂ 60% ਜਿਹੜਾ ਰਾਹਤ ਮਹਿਸੂਸ ਕਰਦਾ।
ਪਰ ਡਾਕਟਰ ਸਾਹਿਬ, ਲੋਕ ਡਰ ਬੜਾ ਜਾਂਦੇ ਨੇ ਜੀ, ਬੜੀ ਛੇਤੀ ਡਰ ਜਾਂਦੇ ਨੇ, ਫਿਰ ਉਹਨਾਂ ਦਾ ਹੱਲ ਕੀ ਹੈ? ਕੋਈ ਕਹਿੰਦਾ ਜੀ ਮੇਰੇ ਛਾਤੀ 'ਚ ਦਰਦ ਹੋ ਕੇ ਮੈਨੂੰ ਡਰ ਪੈਦਾ ਹੋ ਗਿਆ, ਕੋਈ ਕਹਿ ਰਿਹਾ ਜੀ ਕਿਵੇਂ, ਕੋਈ ਕਹਿ ਰਿਹਾ ਕਿਵੇਂ।
ਹਾਂ, ਉਹੀ ਗੱਲ ਮੈਂ ਤੁਹਾਨੂੰ ਕਹਿ ਰਿਹਾ ਵੀ ਕੁਛ ਜਦੋਂ ਵੱਡੇ ਵੱਡੇ ਹਸਪਤਾਲਾਂ 'ਚ ਉਹਨਾਂ ਨੇ ਕੁਛ ਨਾ ਕੁਛ ਟੈਸਟ ਕਰਵਾਏ ਹੁੰਦੇ, ਉਹ 'ਚ ਬਲੋਕੇਜ ਆ ਜਾਂਦੀ ਹੈ। ਫਿਰ ਉਹਨਾਂ ਨੂੰ ਨਾਲ ਦੀ ਨਾਲ ਜਿਹੜਾ ਹੈਗਾ ਮੋਟੀਵੇਸ਼ਨ ਨਹੀਂ ਕੀਤਾ ਜਾਂਦਾ, ਨਾਲ ਦੀ ਨਾਲ ਉਹਨਾਂ ਨੂੰ ਡਰਾ ਦਿੱਤਾ ਜਾਂਦਾ ਵੀ ਤੁਹਾਡੀ ਮੌਤ ਹੋ ਸਕਦੀ। ਦੇਖੋ, ਮੌਤ ਫਰੂਕੀ ਸਾਹਿਬ ਪਰਮਾਤਮਾ ਦੇ ਹੱਥ 'ਚ ਆ। ਮੈਂ ਹੁਣ ਕਿਵੇਂ ਕਿਸੇ ਮਰੀਜ਼ ਨੂੰ ਕਹਿ ਸਕਦਾ ਵੀ ਤੁਸੀਂ ਮੇਰੇ ਤੋਂ ਟ੍ਰੀਟਮੈਂਟ ਨਹੀਂ ਲਓਗੇ ਤਾਂ ਤੁਹਾਡੀ ਮੌਤ ਹੋ ਜੂਗੀ? ਇਹ ਤਾਂ ਗੱਲ ਗਲਤ ਹੈਗੀ। ਆਪਣਾ ਇੱਕ ਡਾਕਟਰ ਰੱਬ ਦਾ ਰੂਪ ਹੁੰਦਾ। ਮਰ ਰਹੇ ਬੰਦੇ ਨੂੰ ਆਪਾਂ ਬਚਾ ਸਕਦੇ ਹਾਂ ਦਿਲਾਸਾ ਦੇ ਕੇ, ਉਹ ਵੀ ਇੱਕ ਮੈਡੀਸਨ ਹੁੰਦੀ ਆ। ਜੇ ਅਸੀਂ ਉਹਦੀ ਬਾਂਹ ਨਹੀਂ ਫੜਦੇ, ਅਸੀਂ ਉਹਨੂੰ ਡਰਾਉਂਦੇ ਹੈਗੇ ਆ, ਤੁਸੀਂ ਹਾਰਟ ਵਾਲਾ ਪੇਸ਼ੈਂਟ ਟਰੀਟ ਕਰ, ਮੈਂ ਤੁਹਾਡੇ ਕੋਲੇ ਟਰੀਟ ਕਰੂੰਗਾ, ਜੇ ਮੈਂ ਇਦਾਂ ਦੀਆਂ ਗੱਲਾਂ ਕਰੂੰਗਾ ਮਰਨ ਮਰਾਉਣ ਵਾਲੀਆਂ, ਉਹਦੀ ਯਕਦਮ ਧੜਕਣ ਵੱਧ ਜੂਗੀ ਜਿਹੜੀ 4-4 ਦਿਨ ਸੈੱਟ ਨਹੀਂ ਆਉਣੀ, ਬਾਅਦ ਵਿੱਚ ਉਹਨੇ ਕਿਸੇ ਦੀ ਗੱਲ ਨਹੀਂ ਸੁਣਨੀ।
ਜੀ ਜੀ
ਉਹਦੇ ਉਲਟ ਅਸੀਂ ਜਦੋਂ ਪੇਸ਼ੈਂਟ ਆਉਂਦਾ ਨੂੰ ਪਹਿਲਾਂ ਤਾਂ ਨਾਲ ਦੀ ਨਾਲ ਉਹਨੂੰ ਸਮਝਾਉਂਦੇ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਤੁਹਾਨੂੰ।
ਠੀਕ ਹੈ
ਹਾਰਟ ਇੱਕ ਇਹੋ ਜਿਹਾ ਔਰਗਨ ਹੈ ਜਿਹੜਾ ਏਡੀ ਜਲਦੀ ਫੇਲ ਨਹੀਂ ਹੁੰਦਾ। ਐਵੇਂ ਬਿਨਾਂ ਗੱਲ ਤੋਂ ਆਪਾਂ ਕਹਿ ਦਈਏ ਬਹੁਤ ਜਲਦੀ ਮੌਤ ਹੋ ਜੂਗੀ, ਉਹ ਚੀਜ਼ ਨਹੀਂ ਹੋ ਸਕਦੀ।
ਜੀ।
ਜਦ ਅਸੀਂ ਉਸ ਨੂੰ ਦਿਲਾਸਾ ਦੇ ਕੇ 20 ਦਿਨ ਦੀ ਮੈਡੀਸਨ ਦੇ ਦਿੰਦੇ ਹਾਂ, ਉਹ ਤਾਂ ਪੇਸ਼ੈਂਟ ਦਾ 5-7 ਦਿਨ ਬਾਅਦ ਸਾਨੂੰ ਫੋਨ ਆਏ ਤੇ ਮੈਨੂੰ ਕਾਫੀ ਸਾਰੀ ਰਾਹਤ ਹੈਗੀ, ਕੋਈ ਪ੍ਰੋਬਲਮ ਨਹੀਂ ਹੈਗੀ, ਕਿਸੇ ਸਟੰਟ ਸਰਜਰੀ ਦੀ ਲੋੜ ਨਹੀਂ ਪਈ ਸਾਨੂੰ।
ਪਰ ਕਈ ਵਾਰ ਉਹ ਵਾਲ ਵਗੈਰਾ ਦਾ ਵੀ ਕਹਿੰਦੇ ਵਾਲ ਸ਼ਰਿੰਕ ਹੋ ਗਿਆ, ਉਹ ਕੀ ਚੀਜ਼, ਉਹ ਕੀ ਸ਼ੈ ਹੁੰਦੀ ਹੈ ਜੀ? ਕਹਿੰਦੇ ਜੀ ਵਾਲ ਸ਼ਰਿੰਕ ਹੋ ਗਿਆ।
ਹਾਂਜੀ ਫਰੂਕੀ ਸਾਹਿਬ, ਉਹ ਵੀ ਰਿਪੋਰਟਾਂ ਅਸੀਂ ਦੇਖਦੇ ਹਾਂ ਜਿਹਦੇ ਵਿੱਚ ਕੁਛ ਮਰੀਜ਼ਾਂ ਨੂੰ ਲਿਖਿਆ ਹੁੰਦਾ ਵੀ ਵਾਲ ਸ਼ਰਿੰਕ ਹੋ ਗਿਆ, ਕਿਸੇ ਨੂੰ ਲਿਖ ਦਿੰਦੇ ਆ ਵੀ ਇਹਦੇ ਵਾਲ ਲੀਕ ਹੋ ਗਿਆ ਹੈਗਾ। ਉਹਦੇ ਨਾਲ ਵੀ ਫਰੂਕੀ ਸਾਹਿਬ ਬਹੁਤ ਜ਼ਿਆਦਾ ਸਾਹ ਚੜ੍ਹਦਾ ਪੇਸ਼ੈਂਟ ਨੂੰ, ਕਾਫੀ ਸਾਰੀ ਦਿੱਕਤ ਪਰੇਸ਼ਾਨੀ ਆਉਂਦੀ ਹੈ। ਤੇ ਉਹਦੇ ਵਿੱਚ ਮੈਂ ਰਿਜ਼ਲਟ ਲਏ ਹੈਗੇ 15-15 20-20 ਦਿਨ ਦੇ ਵਿੱਚ।
ਠੀਕ ਹੈ।
ਮੈਂ ਫੇਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਗੱਲ ਕਰਦਾ,
ਸਟੰਟ ਦੀ ਜ਼ਰੂਰਤ ਤਾਂ ਨਹੀਂ ਸਟੰਟ ਦੀ ਜਾਂ ਫਿਰ ਵਾਲ ਰਿਪੇਅਰ ਦੀ ਜਾਂ ਵਾਲ ਰਿਪਲੇਸਮੈਂਟ ਦੀ?
ਨਹੀਂ ਜੀ ਨਹੀਂ, ਸਟੰਟ ਸਰਜਰੀ ਦੀ ਕਿਸੇ ਵੀ ਸੂਰਤ ਦੇ ਵਿੱਚ ਲੋੜ ਨਹੀਂ ਹੁੰਦੀ। ਕਿਸੇ ਤਰ੍ਹਾਂ ਦੀ ਪ੍ਰੋਬਲਮ ਦੀ ਹਾਰਟ ਦੀ ਪ੍ਰੋਬਲਮ ਹੋਵੇ, ਅਸੀਂ ਸੋਲਵ ਕਰ ਦਿਆਂਗੇ। ਕਿਸੇ ਨੂੰ ਇਰੈਕਸ਼ਨ ਫਰੈਕਸ਼ਨ ਘਟਿਆ ਹੈਗਾ, ਹਾਰਟ ਦਾ ਵਾਲ ਲੀਕ ਹੈਗਾ, ਵਾਲ ਸੁੰਗੜਿਆ, ਜਾਂ ਕਿਸੇ ਦਾ ਹਾਰਟ ਘੱਟ ਕੰਮ ਕਰ ਰਿਹਾ, ਜਾਂ ਸਟੰਟ ਪਾਉਣ ਦੀ ਕੋਈ ਲੋੜ ਨਹੀਂ, ਸਰਜਰੀ ਦੀ ਲੋੜ ਨਹੀਂ ਹੈਗੀ। ਜੇ ਉਹਨਾਂ ਦੀਆਂ ਆਰਟਰੀਜ਼ ਵੀ ਬਲੌਕ ਹੈਗੀਆਂ, ਬਲੌਕਿੰਗ ਦਾ ਵੀ ਸਾਡੇ ਕੋਲ ਖੋਲ੍ਹਣ ਦੀ ਬਹੁਤ ਵਧੀਆ ਮੈਡੀਸਨ ਹੈਗੀ ਹੈ।
ਠੀਕ ਹੈ,
ਟੋਟਲ ਟਰੀਟਮੈਂਟ 3 ਮੰਥ ਕਰਾਂਗੇ। ਬਾਕੀ ਰਾਹਤ ਜਿਹੜੀ ਹੈਗੀ ਉਹ ਸਾਡੀ ਪਹਿਲੀ ਡੋਜ਼ ਨਾਲ ਹੀ ਮਿਲ ਜਾਂਦੀ ਹੈ, ਵੀ ਜਿੱਦਾਂ ਮਰਜ਼ੀ, ਚਾਹੇ ਚੈਸਟ ਪੇਨ, ਛਾਤੀ 'ਚ ਜਿੰਨਾ ਮਰਜ਼ੀ ਦਰਦ ਹੋ ਰਿਹਾ, ਬਿਲਕੁਲ ਦਰਦ ਤਾਂ ਅਸੀਂ ਫਰੂਕੀ ਸਾਹਿਬ 5 ਤੋਂ 10 ਮਿੰਟ ਦੇ ਵਿੱਚ ਵਿੱਚ ਹੀ ਠੀਕ ਕਰ ਦਿੰਦੇ। ਸੌਰਬੀਟਰੇਟ ਨਾਲ ਪਹਿਲਾਂ ਸਾਡੀ ਮੈਡੀਸਨ ਕੰਮ ਕਰਦੀ ਆ।
ਕੀ ਬਾਤ ਹੈ। ਅੱਛਾ ਡਾਕਟਰ ਸਾਹਿਬ, ਫਿਰ ਜਿਨ੍ਹਾਂ ਦੇ 10-10 15-15 ਸਾਲ ਹੋ ਗਏ ਜਿਨ੍ਹਾਂ ਨੂੰ ਦਵਾਈਆਂ ਖਾਂਦਿਆਂ ਨੂੰ, ਗੋਲੀਆਂ ਖਾਂਦਿਆਂ ਨੂੰ, ਉਹ ਚਾਹੇ ਚਲੋ ਹਾਰਟ ਦੇ ਵਿੱਚ ਤਾਂ ਆਪਾਂ ਗੱਲ ਕਰ ਰਹੇ ਹਾਂ, ਬੀਪੀ ਦੀ ਵੀ ਗੋਲੀਆਂ ਖਾ ਰਹੀਆਂ ਨੇ ਸਾਡੀਆਂ ਭੈਣਾਂ, ਸਾਡੇ ਵੀਰ, ਹਾਰਟ ਦੇ ਵੀ ਗੋਲੀਆਂ ਖਾ ਰਹੀਆਂ ਨੇ, ਸ਼ੂਗਰ ਦੀਆਂ ਵੀ ਗੋਲੀਆਂ ਖਾ ਰਹੇ ਨੇ, ਤੇ ਫਿਰ ਉਹਨਾਂ ਦਾ ਹੱਲ?
ਬਹੁਤ ਵਧੀਆ ਤੁਸੀਂ ਕੁਐਸਚਨ ਕੀਤਾ ਹੈਗਾ। ਲੋਕਾਂ ਦੇ ਮਨਾਂ ਵਿੱਚ ਇਹ ਵੀ ਗੱਲ ਚੱਲਦੀ ਹੁੰਦੀ ਹੈ ਆਉਣ ਸਾਡੇ ਇੱਥੇ health ਕੇਅਰ ਸੈਂਟਰ ਤੇ ਆਉਣ ਤੋਂ ਪਹਿਲਾਂ ਵੀ ਸਾਡੀਆਂ ਐਲੋਪੈਥੀ ਦਵਾਈਆਂ ਵੀ ਨਾਲ ਚੱਲਣਗੀਆਂ। ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਫਰੂਕੀ ਸਾਹਿਬ ਵੀ ਜਿੰਨੀ ਵੀ ਅਸੀਂ ਹੁਣ ਤੱਕ ਟਰੀਟਮੈਂਟ ਕੀਤੇ ਹੈਗੇ ਆ, ਭਾਵੇਂ ਕੋਈ 15 ਸਾਲ ਤੋਂ ਦਵਾਈ ਅੰਗਰੇਜ਼ੀ ਖਾ ਰਿਹਾ ਹਾਰਟ ਦੀ, ਕਿਸੇ ਵੀ ਪੱਖ ਤੋਂ ਖਾ ਰਿਹਾ ਹੈਗਾ, ਅਸੀਂ 15-20 ਦਿਨ ਦੇ ਵਿੱਚ ਵਿੱਚ ਮੈਡੀਸਨ ਬੰਦ ਕਰਵਾ ਦਿੰਨੇ ਆ। ਉਹਨਾਂ ਨੂੰ ਕਹਿੰਦੇ ਵੀ ਉਧਰਲੇ ਚੱਕਰ ਹੁਣ ਤੁਸੀਂ ਛੱਡ ਦਿਓ ਤੇ ਤੁਸੀਂ ਇੱਧਰ ਆ ਜਾਓ। 20 ਦਿਨ ਦੇ ਵਿੱਚ ਅਸੀਂ ਤੁਹਾਨੂੰ ਰਿਕਵਰੀ ਦੇ ਦੇਣੀ ਹੈਗੀ ਹੈ, ਮੈਡੀਸਨ ਤੁਹਾਡੀ ਐਲੋਪੈਥੀ ਬੰਦ ਹੋ ਜਾਣੀ ਹੈ ਤੇ 3 ਮਹੀਨੇ ਬਾਅਦ ਸਾਡੀ ਵੀ ਦਵਾਈ ਬਿਲਕੁਲ ਬੰਦ ਹੋ ਜਾਂਦੀ ਹੈ। ਜੇ ਕਿਉਰ ਨਾਮ ਦਾ ਦੁਨੀਆ ਤੇ ਸ਼ਬਦ ਅਸੀਂ ਵਰਤਦੇ ਹਾਂ, ਕਿਸੇ ਰੋਗ ਨੂੰ ਅਸੀਂ ਕਿਉਰ ਕਰ ਸਕਦੇ ਹੈਗੇ ਆ। ਲੋਕਾਂ ਨੂੰ ਦੱਸਣਾ ਚਾਹੁੰਦੇ ਵੀ ਜੇ ਰੋਗ ਲੱਗ ਸਕਦਾ ਤੇ ਠੀਕ ਵੀ ਹੋ ਸਕਦਾ, ਇਹ ਗੱਲ ਨੂੰ ਮੰਨੋ। ਕਿਉਰ ਨਾਮ ਦਾ ਸ਼ਬਦ ਜੇ ਅਸੀਂ ਇਸਤੇਮਾਲ ਕਰਾਂਗੇ ਤੇ ਇਲੈਕਟ੍ਰੋਪੈਥੀ ਦੇ ਵਿੱਚ ਹੀ ਸੰਭਵ ਹੈ, ਇਹਦੇ ਨਾਲ ਹੀ ਰੋਗ ਨੂੰ ਜੜ੍ਹ ਤੋਂ ਠੀਕ ਕੀਤਾ ਜਾ ਸਕਦਾ।
ਇਸ ਤਰ੍ਹਾਂ ਦੇ ਇਹਦੇ ਵਿੱਚ ਕੀ ਕੀ ਚੀਜ਼ ਹੈ ਜੀ, ਇਸ ਤਰ੍ਹਾਂ ਦੀ ਜਿਹੜਾ ਵੀ ਦਵਾਈਆਂ ਤੋਂ ਤੁਸੀਂ ਕਹਿ ਰਹੇ ਹੋ ਵੀ ਉਸ ਤੋਂ ਵੀ ਵਧੀਆ ਹੈਗਾ, ਕਿਉਰ ਕਰਦਾ, ਕੇਅਰ ਨਹੀਂ ਕਿਉਰ ਕਰਦਾ?
ਕਿਉਰ ਕਰਦਾ ਜੀ, ਕੇਅਰ ਨਹੀਂ, ਬਿਲਕੁਲ ਕਿਉਰ ਕਰਦਾ।
ਇਸ ਤਰ੍ਹਾਂ ਦਾ ਕੀ ਹੈ ਜੀ ਇਹਦੇ 'ਚ?
ਇਹਦੇ ਵਿੱਚ ਕਾਫੀ ਸਾਰੇ ਜੜੀ ਬੂਟੀਆਂ ਦੇ ਅਰਕ ਪਾਏ ਹੈਗੇ ਆ। ਦੇਖੋ ਇਹ ਹੁਣ ਹਾਰਟ ਕੇਅਰ ਦੀ ਜਿਹੜੀ ਆਪਣੀ ਕਿੱਟ ਹੈਗੀ ਆ, ਇਹ 'ਚ 4 ਇੱਦਾਂ ਮੈਡੀਸਨ ਹੈਗੀਆਂ। ਦੇਖੋ 4 ਸ਼ੀਸ਼ੀਆਂ, ਇਹਨਾਂ ਨੂੰ ਸਵੇਰੇ ਸ਼ਾਮ ਇੱਦਾਂ ਪਾਣੀ 'ਚ ਪਾ ਕੇ ਲੈਣਾ ਹੈਗਾ, 10-10 ਮਿੰਟ ਦੇ ਫਰਕ ਨਾਲ ਲੈਣਾ ਸਵੇਰੇ ਸ਼ਾਮ।
ਠੀਕ ਹੈ, ਠੀਕ ਹੈ।
ਤੇ 20 ਦਿਨ ਦੀ ਇਹ ਮੈਡੀਸਨ ਹੁੰਦੀ ਹੈ। 20 ਦਿਨ ਦੇ ਵਿੱਚ ਵਿੱਚ ਹੀ ਰੋਗ ਨੂੰ ਜਿਹੜਾ ਜੜ੍ਹ ਤੋਂ ਮਿਟਾਉਂਦੀ ਹੈ। ਇਹਦੇ ਵਿੱਚ ਕਾਫੀ ਸਾਰੇ ਜਿੱਦਾਂ ਹੁਣ ਅਰਕ ਸਾਰੇ ਤਾਂ ਗਿਣੇ ਨਹੀਂ ਜਾਂਦੇ, ਬਾਕੀ ਪਾਏ ਬਹੁਤ ਜ਼ਿਆਦਾ ਹੈਗੇ। ਅਰਜਨ ਜਿੱਦਾਂ ਆਮਲਾ, ਅਨਾਰਦਾਨਾ, ਪੁਸ਼ਕਰ ਮੂਲ, ਕੁਟਕੀ, ਕਈ ਤਰ੍ਹਾਂ ਦੇ ਪਾਵਰਫੁਲ ਜੜੀ ਬੂਟੀਆਂ ਦੇ ਵਿੱਚ ਅਰਕ ਪਾਏ ਹੈਗੇ ਆ। ਭਾਵੇਂ 90% ਬਲੋਕੇਜ ਹੋਵੇ ਤਾਂ ਵੀ ਖੋਲ ਦਿੰਦੀ ਹੈ।
ਪਰ ਬਹੁਤ ਵਾਰ ਕਹਿ ਦਿੱਤਾ ਜਾਂਦਾ ਜੀ, ਜਦੋਂ ਮਰੀਜ਼ ਆਪਣਾ ਚੈੱਕਅਪ ਕਰਾਉਣ ਵਾਸਤੇ ਹਸਪੀਟਲ ਜਾਂਦਾ, ਖਾਸ ਕਰਕੇ ਦਿਲ ਦੇ ਮਾਹਰ ਡਾਕਟਰ ਕੋਲ ਜਾਂਦਾ, ਉਹ ਕਹਿੰਦਾ ਜੀ ਇਹਦੇ ਕੋਲ ਤਾਂ ਘਰ ਮੁੜਨ ਦਾ ਵੀ ਟਾਈਮ ਨਹੀਂ।
ਹਾਂ, ਮੈਂ ਉਹੀ ਗੱਲ ਦਰਸ਼ਕਾਂ ਨੂੰ ਪਹਿਲਾਂ ਵੀ ਦੱਸੀ ਵੀ ਇਦਾਂ ਹੀ ਕਹਿੰਦੇ ਇਹਨੂੰ ਘਰੇ ਨਾ ਲੈ ਕੇ ਜਾਓ, ਇਹਦੀ ਡੈਥ ਹੋ ਸਕਦੀ ਹੈ, ਹਾਰਟ ਜਿਹਦਾ ਘੱਟ ਕੰਮ ਕਰ ਰਿਹਾ ਜਾਂ ਬਲੋਕੇਜ ਹੈ, ਤੇ ਤੁਸੀਂ ਇਹਦਾ ਹੁਣੇ ਜਿਹੜਾ ਸਟੰਟ ਸਰਜਰੀ ਦੀ ਬਹੁਤ ਜ਼ਰੂਰਤ ਆ। ਤੇ ਕੁਛ ਪੇਸ਼ੈਂਟ ਦੇ ਨਾਲ ਦੇ ਜਿਹੜੇ ਕਾਫੀ ਦਲੇਰ ਹੁੰਦੇ ਘਰ ਦੇ ਜਿੰਨੇ ਮੈਂਬਰ ਹੁੰਦੇ, ਕਹਿੰਦੇ ਨਹੀਂ ਜੀ ਅਸੀਂ ਸੋਚ ਲਈਏ, ਸਾਨੂੰ ਮੈਡੀਸਨ ਦੇ ਦਿਓ। ਮੈਡੀਸਨ ਲੈ ਕੇ ਤਾਂ ਫਿਰ ਉਹ ਦੇਖਦੇ ਵੀ ਹੁਣ ਕੀ ਕਰਨਾ ਹੈਗਾ। ਜਿਹੜੇ ਆਪਣੇ ਕੋਲ ਇੱਥੇ ਪਹੁੰਚੇ ਹੁਣ ਤੱਕ ਪੇਸ਼ੈਂਟ, ਹਜ਼ਾਰਾਂ ਲੋਕ ਫਰੂਕੀ ਸਾਹਿਬ ਇੱਥੇ ਆ ਕੇ ਲਾਭ ਲੈ ਚੁੱਕੇ ਆ। ਕੁਛ ਨਵੇਂ ਪੇਸ਼ੈਂਟ ਉਹਦੇ ਮੈਂ ਅੰਦਰ ਸੁਣਦਾ ਹੁੰਦਾ ਗੱਲ ਵੀ ਉਹ ਬਾਹਰੋਂ ਵੀ ਆ ਕੇ ਸਾਡੇ ਪੁਰਾਣੇ ਮਰੀਜ਼ਾਂ ਨੂੰ, ਕੋਈ ਦੂਜੀ ਵਾਰ ਆਇਆ ਹੁੰਦਾ, ਕੋਈ ਤੀਜੀ ਵਾਰ ਆਇਆ, ਉਹਨੂੰ ਪੁੱਛਦੇ ਹਾਂਜੀ ਕਿੱਦਾਂ ਵੀ ਤੁਸੀਂ ਕਿਵੇਂ ਆਏ ਹੋ, ਫਿਰ ਦੱਸਦੇ ਆਪਣੇ ਆਪ, ਆਪ ਮੁਹਾਰੇ ਲੋਕ ਦੱਸਦੇ ਵੀ ਅਸੀਂ ਇੱਥੋਂ ਠੀਕ ਹੋ ਗਏ।
ਜੀ।
ਹਾਂਜੀ।
ਅੱਛਾ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਤੇ ਹੁਣ ਸਾਨੂੰ ਆਖਰ ਦੇ ਵਿੱਚ ਇਹ ਨੁਸਖਾ ਫਾਰਮੂਲਾ ਵੀ ਦੱਸ ਦਿਓ। ਬਾਕੀ ਤੁਹਾਡੀ ਗੱਲਬਾਤ ਹੈਗੀ ਹੈ, ਬਾਹਰ ਕੁਝ ਕੁ ਲੋਕ ਬੈਠੇ ਨੇ, ਅਜਿਹੇ ਮੀਂਹ ਭਰੇ ਮੌਸਮ ਦੇ ਵਿੱਚ ਵੀ ਬਹੁਤ ਦੂਰੋਂ ਦੂਰੋਂ ਲੋਕ ਉੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਤੁਹਾਡੀ ਅਸੀਂ ਗੱਲਬਾਤ ਕਰਾਵਾਂਗੇ। ਪਰ ਡਾਕਟਰ ਸਾਹਿਬ ਹੁਣ ਸਾਨੂੰ ਦੱਸ ਦਿਓ ਵੀ ਇਹਦਾ ਕਿਵੇਂ ਅਸੀਂ ਨੁਸਖਾ ਫਾਰਮੂਲਾ ਕਿਵੇਂ ਬਣਾਉਣਾ ਜਿਹੜਾ ਇਹਨਾਂ ਪੱਤਿਆਂ ਦਾ।
ਹਾਂਜੀ, ਦਰਸ਼ਕਾਂ ਨੂੰ ਅਸੀਂ ਜਾਣਕਾਰੀ ਲਈ ਦੱਸ ਦਿੰਦੇ ਹਾਂ। ਇਹ ਦੇਖੋ ਅਮਰੂਦ ਦੇ ਪੱਤੇ ਹੈਗੇ ਆ, ਇਹਨੂੰ ਕਹਿ ਦਿੰਦੇ ਕੜੀ ਪੱਤਾ।
ਕੜੀ ਪੱਤਾ, ਠੀਕ ਹੈ, ਮਿੱਠੀ ਨਿੰਮ।
ਹਾਂਜੀ ਹਾਂਜੀ, ਮਿੱਠੀ ਨਿੰਮ। ਤੇ ਚੌਥਾ ਹੈਗਾ ਜੀ ਪਿੱਪਲ। ਹਾਂਜੀ, ਤੇ ਪੰਜਵਾਂ ਹੈਗੇ ਅੰਬ ਦੇ ਪੱਤੇ।
ਇਹ ਜਿੰਨੇ ਵੀ ਤੁਸੀਂ ਚਾਰਾਂ ਦਰਖਤਾਂ ਦੇ ਪੱਤੇ ਦੇਖ ਰਹੇ ਹੋ, ਇਹਨਾਂ ਨੂੰ ਕੂਲੇ ਕੂਲੇ ਕਰੂੰਬਲਾਂ ਲੈਣੀਆਂ ਹੈਗੀਆਂ, ਪੱਕੇ ਵੱਡੇ ਪੱਤੇ ਨਹੀਂ ਲੈਣੇ ਹੈਗੇ।
ਠੀਕ ਹੈ, ਠੀਕ ਹੈ,
ਇਹਨੂੰ ਆਪਾਂ ਦੇਖੋ ਇਦਾਂ ਫਿਰ ਇੱਕ ਲਵਾਂਗੇ ਇਸ ਤਰ੍ਹਾਂ ਜਾਰ, ਗ੍ਰਾਈਂਡਰ ਦੇ ਵਿੱਚ ਪੱਤੇ ਪਾ ਲੈਣੇ ਹੈਗੇ।
ਠੀਕ ਹੈ।
ਆਹ ਦੇਖੋ ਇਦਾਂ ਪੱਤੇ ਤੋੜ ਤੋੜ ਕੇ ਪਾਈ ਜਾਣੇ।
ਕਿਆ ਬਾਤ,
ਦੇਖੋ ਕਰੂੰਬਲਾਂ ਪਾਉਣੀਆਂ, ਅੱਗੋਂ ਨਰਮ ਨਰਮ ਪੱਤੇ ਪਾਓ, ਠੀਕ ਹੈ ਜੀ।
ਠੀਕ ਹੈ,
ਇੰਨੇ ਕਹੋਗੇ ਕੜੀ ਪੱਤਾ ਪੈ ਗਿਆ ਜੀ। ਆਹ ਦੇਖੋ ਇਸ ਤੋਂ ਅੱਗੇ ਆ ਗਏ ਪਿੱਪਲ ਦੇ ਪੱਤੇ।
ਕਿਆ ਬਾਤ।
ਹਾਂਜੀ ਹਾਂਜੀ, ਬਸ ਇੱਕ ਜਾਂ ਡੇਢ, ਬਸ ਇੰਨਾ ਕੀ ਪਾਉਣਾ ਹੈਗਾ।
ਬਸ ਇੱਕੋ ਹੀ ਪੱਤਾ ਪਾਉਣਾ ਜੀ?
ਤੇ ਥੋੜੇ ਜਿਹੇ ਪੱਤੇ ਦੇਖੋ ਜੀ ਅੱਗੋਂ ਕੂਲੇ ਕੂਲੇ ਹੈਗੇ ਆ ਇਹਦੇ ਅਮਰੂਦ ਦੇ।
ਠੀਕ ਹੈ,
ਆਹ ਦੇਖੋ ਇਹ ਪੈ ਗਏ, ਠੀਕ ਹੈ ਜੀ।
ਠੀਕ ਹੈ,
ਚਾਰ ਕੁ ਪੱਤੇ ਅੰਬ ਦੇ ਪਾ ਦੇਣੇ ਅੱਗੋਂ ਤੋੜ ਕੇ ਕਰੂੰਬਲਾ।
ਕਿਆ ਬਾਤ,
ਆਹ ਦੇਖੋ ਜੀ ਕੂਲੇ ਕੂਲੇ ਪੱਤੇ ਪਾ ਕੇ ਤੇ ਇਸ ਤੋਂ ਬਾਅਦ ਇਹਦੇ ਵਿੱਚ ਪਾ ਦੇਣਾ ਇੱਕ ਗਲਾਸ ਪਾਣੀ।
ਠੀਕ ਹੈ।
ਲਓ ਜੀ, ਇੱਕ ਗਲਾਸ ਪਾਣੀ।
ਅੱਛਾ, ਤਾਂ ਜੂਸ ਬਣਾ ਦੇਣਾ ਫਿਰ।
ਹਾਂਜੀ ਹਾਂਜੀ, ਗ੍ਰੀਨ ਜੂਸ ਵਰਲਡ ਦੇ ਵਿੱਚ ਤੁਸੀਂ ਦੇਖਿਆ ਹੁਣ ਕਿੰਨਾ ਗ੍ਰੀਨ ਜੂਸ ਫਰੂਕੀ ਸਾਹਿਬ ਚੱਲ ਰਿਹਾ ਹੈਗਾ। ਵੱਡੇ ਵੱਡੇ ਰੋਗਾਂ ਤੋਂ ਲੋਕ, ਕੈਂਸਰ ਤੱਕ ਲੋਕ ਜਿਹੜਾ ਹੈਗਾ ਇਸ ਜੂਸ ਨਾਲ ਖਤਮ ਕਰ ਰਹੇ ਕੈਂਸਰ ਨੂੰ।
ਹਾਂਜੀ ਹਾਂਜੀ
ਤੇ ਆਹ ਦੇਖੋ ਤੁਸੀਂ ਹੁਣ ਨਵਜੋਤ ਸਿੱਧੂ ਦੀ ਵੀਡੀਓ ਕਿੰਨੀ ਚੱਲ ਰਹੀ ਹੈ, ਉਹ ਕਹਿੰਦੇ ਗ੍ਰੀਨ ਜੂਸ ਨਾਲ ਹੈਗਾ ਜਿਹੜਾ ਕੈਂਸਰ ਨੂੰ ਕਾਫੀ ਸਾਰਾ ਲਾਭ ਮਿਲਿਆ, ਠੀਕ ਹੋਏ ਉਹਨਾਂ ਦੇ ਵਾਈਫ।
ਹਾਂਜੀ, ਜੀ ਜੀ ਜੀ।
ਇਹ ਉਹ ਗ੍ਰੀਨ ਜੂਸ ਆ ਪੱਤਿਆਂ ਦਾ, ਕਾਫੀ ਸਾਰੀ ਹੈਲਪਫੁੱਲ ਹੈ ਜਿਹੜਾ ਬਲੋਕੇਜ ਨੂੰ ਖੋਲਣ ਲਈ। ਇਹ ਦੇਖੋ ਨੇ ਇਦਾਂ ਇਹਨੂੰ ਗ੍ਰਾਈਂਡ ਕਰ ਲੈਣਾ ਹੈ।
ਪੱਤੇ ਵੀ ਸਾਨੂੰ ਫ੍ਰੀ ਚ ਮਿਲ ਜਾਣੇ ਆ ਜੀ ਬਸ।
ਹਾਂਜੀ ਹਾਂਜੀ, ਚਾਰਾਂ ਦਰਖਤਾਂ ਦੇ ਪੱਤੇ ਫ੍ਰੀ ਚ ਮਿਲ ਜਾਣੇ ਹੈਗੇ ਆ। ਦੇਖੋ ਹੁਣ ਗ੍ਰੀਨ ਜੂਸ ਬਣ ਗਿਆ, ਇਹਨੂੰ ਆਪਾਂ ਛਾਣ ਲੈਣਾ ਹੈਗਾ।
ਠੀਕ ਹੈ ਜੀ ਜੀ ਜੀ।
ਆਹ ਦੇਖੋ ਇਸ ਤਰ੍ਹਾਂ ਇਹਨੂੰ ਪੌਣੀ ਦੇ ਵਿੱਚੋਂ ਕੱਢ ਲਓ।
ਕਿਆ ਬਾਤ ਹੈ, ਇਹਦਾ ਖੁਸ਼ਬੂ ਬੜੀ ਵਧੀਆ ਆਉਣ ਲੱਗ ਗਈ।
ਹਾਂਜੀ ਹਾਂਜੀ ਹਾਂਜੀ, ਲਓ ਇਹ ਹੁਣ ਜੂਸ ਬਣ ਗਿਆ ਆਪਣਾ।
ਠੀਕ ਹੈ,
ਇਹਨੂੰ ਫਰੂਕੀ ਸਾਹਿਬ ਸਵੇਰ ਖਾਲੀ ਪੇਟ ਪੀਣਾ ਹੈਗਾ।
ਕਿਆ ਬਾਤ।
ਇਹਨੂੰ ਪੀ ਕੇ ਅੱਧਾ ਘੰਟਾ ਕੁਛ ਨਹੀਂ ਖਾਣਾ ਪੀਣਾ, ਰੋਜ਼ ਪੀਓ ਇਹਨੂੰ ਤੇ ਮੇਰੇ ਹਿਸਾਬ ਨਾਲ 2 ਕੁ ਮਹੀਨੇ ਵਰਤਣ ਨਾਲ ਬਿਲਕੁਲ ਬਲੋਕੇਜ ਨੂੰ ਠੀਕ ਕਰ ਦੂਗਾ ਹਾਰਟ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਹੁਣ ਕੁਝ ਕੁ ਲੋਕ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਤੇ ਜਾਂਦੇ ਜਾਂਦੇ ਤੁਹਾਨੂੰ ਉਹਨਾਂ ਦੇ ਤਜਰਬਿਆਂ ਨਾਲ, ਉਹਨਾਂ ਦੇ ਐਕਸਪੀਰੀਅੰਸ ਦੇ ਨਾਲ ਛੱਡ ਦਿੰਦੇ ਹਾਂ ਕਿ ਡਾਕਟਰ ਸ਼ਰਮਾ ਜੀ ਨਾਲ ਉਹ ਕਿਵੇਂ ਮਿਲੇ ਸੀ, ਉਹਨਾਂ ਨੂੰ ਕਿਹੜੀਆਂ ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਸੀ ਤੇ ਹੁਣ ਇੱਥੇ ਆ ਕੇ ਉਹਨਾਂ ਨੂੰ ਕਿੰਨਾ ਕੁ ਰਿਲੀਫ ਮਿਲਿਆ। ਆਓ ਦੇਖਦੇ ਹਾਂ। ਸਾਡੀ ਇੱਕ ਮਾਤਾ ਜੀ ਸਾਡੇ ਨਾਲ ਨੇ, ਉਹਨਾਂ ਨਾਲ ਅਸੀਂ ਸਮਝਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਸਰ। ਸਰ ਜਸਵਿੰਦਰ ਕੌਰ ਜੀ, ਸੰਗਰੂਰ ਤੋਂ ਆਏ ਜੀ।
ਸੰਗਰੂਰ ਤੋਂ ਆਏ ਹੋ। ਬੜੇ ਮੀਂਹ ਪੈਂਦੇ ਚ ਆਏ ਹੋ ਜੀ।
ਹਾਂਜੀ,
ਕੀ ਪ੍ਰੋਬਲਮ ਸੀ?
ਸਰ, ਮੈਨੂੰ ਪਿਛਲੇ 15-20 ਸਾਲਾਂ ਤੋਂ ਮਾਈਗ੍ਰੇਨ ਸੀ ਜੀ।
15-20 ਸਾਲਾਂ ਤੋਂ?
ਹਾਂਜੀ, ਹੁਣ
ਅੱਛਾ, ਫਿਰ ਤਾਂ ਤੁਸੀਂ ਮਾਈਗ੍ਰੇਨ ਵਾਲੇ ਦੇ ਡਾਕਟਰ ਬਣ ਗਏ। ਜਿਹਨੂੰ ਮਾੜੀ ਮੋਟੀ ਟੈਨਸ਼ਨ ਹੁੰਦੀ ਹੋ, ਤੁਸੀਂ ਆਪ ਹੀ ਗੋਲੀ ਦੱਸ ਦਿੰਦੇ ਹੋਵੋਗੇ।
ਹਾਂ, ਬਹੁਤ ਇਲਾਜ ਕਰਾਇਆ ਜੀ, ਕਿਤੋਂ ਫਰਕ ਨਹੀਂ ਪਿਆ ਸੀ। ਹੁਣ ਮਹੀਨਾ ਹੋ ਗਿਆ ਇੱਥੋਂ ਦਵਾਈ ਚੱਲ ਰਹੀ ਹੈ ਜੀ, ਕਾਫੀ ਹਲਕਾ ਹੋ ਗਿਆ ਸਰ।
ਓਏ ਹੋਏ। ਨਹੀਂ, ਕੀ ਪ੍ਰੋਬਲਮ, ਕੀ ਟੈਨਸ਼ਨ ਰਹਿੰਦੀ, ਗੱਲ ਕੀ ਹੋਈ?
ਪਤਾ ਨਹੀਂ ਜੀ, ਬਸ ਉੱਦਾਂ ਹੀ ਗੈਸ ਤੇਜ਼ਾਬ ਬਹੁਤ ਬਣਦਾ ਹੁੰਦਾ ਸੀ।
ਅੱਛਾ, ਗੈਸ ਤੇਜ਼ਾਬ ਤੋਂ ਬਾਅਦ ਹੋਇਆ।
ਹਾਂਜੀ, ਹੁਣ ਇੱਕ ਮਹੀਨੇ ਤੋਂ ਦਵਾਈ ਚੱਲ ਰਹੀ ਹੈ ਜੀ, ਕਾਫੀ ਫਰਕ ਹੈ।
ਅੱਛਾ, ਕਾਫੀ ਫਰਕ ਹੈ।
ਹਾਂਜੀ, ਹਲਕਾ।
ਕੀ ਰਾਹਤ ਮਿਲੀ ਹੈ, ਮਤਲਬ ਫਰਕ ਕਿਸ ਤਰ੍ਹਾਂ ਦਾ?
ਜਿਵੇਂ ਸਿਰ ਬਹੁਤ ਭਾਰਾ ਸੀ ਜੀ, ਫਟਣ ਵਾਲਾ ਹੋ ਜਾਂਦਾ ਸੀ, ਹੁਣ ਹਲਕਾ ਹੈ, ਹਲਕਾ ਹੋ ਗਿਆ ਸਿਰ ਅੱਗੇ ਨਾਲੋਂ।
ਅੱਛਾ, ਠੀਕ ਹੈ।
ਹਾਂਜੀ।
ਤੇ ਜਦੋਂ ਮਾਈਗ੍ਰੇਨ ਦੀ ਸ਼ੁਰੂਆਤ 20 ਸਾਲ ਪਹਿਲਾਂ ਹੋਈ ਸੀ ਤੇ 20 ਸਾਲ ਤੋਂ ਬਾਅਦ ਤੁਸੀਂ ਫਿਰ ਬੜੇ ਤਸੱਲੀ ਨਾਲ ਹਰੇਕ ਡਾਕਟਰ ਕੋਲ ਧੱਕੇ ਖਾਦੇ, ਅਸੀਂ ਇਹ ਕਹੀਏ।
ਹਾਂਜੀ, ਜਗ੍ਹਾ ਜਗ੍ਹਾ ਤੋਂ ਦਵਾਈ ਲਈ, ਫਰਕ ਕਿਤੋਂ ਨਹੀਂ ਪੈਂਦਾ ਸੀ ਜੀ।
ਤੁਹਾਡਾ ਆਲ ਓਵਰ ਤਜਰਬਾ ਕੀ ਹੈ ਮਾਈਗ੍ਰੇਨ ਤੇ, ਜਿਹੜੇ ਲੋਕ ਗੋਲੀਆਂ, ਕੈਪਸੂਲ, ਟੀਕੇ, ਡਾਕਟਰ ਲਗਾਤਾਰ ਬਦਲਦੇ ਨੇ, ਕਿਉਂਕਿ ਜਿਹੜਾ ਕੁਝ ਤੁਹਾਨੂੰ 20 ਸਾਲ 'ਚ ਨਹੀਂ ਮਿਲਿਆ, ਤੁਹਾਨੂੰ ਇੱਥੇ ਇੱਕ ਮਹੀਨੇ 'ਚ ਮਿਲ ਗਿਆ।
ਹਾਂਜੀ ਸਰ, ਇੱਕ ਮਹੀਨੇ 'ਚ।
ਉਹਨਾਂ ਨੂੰ ਕੀ ਕਹੋਗੇ ਜਿਹੜੇ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ, ਤੁਹਾਡੇ ਵਰਗੀ ਪ੍ਰੋਬਲਮ 'ਚ ਨੇ?
ਸਰ, ਮੈਂ ਤਾਂ ਇਹੀ ਕਹੂੰਗੀ ਵੀ ਆਹ ਡਾਕਟਰ ਸਾਹਿਬ ਬਹੁਤ ਵਧੀਆ ਨੇ ਜੀ, ਇਹਨਾਂ ਕੋਲੇ ਆ ਕੇ ਆਪਣਾ ਟਰੀਟਮੈਂਟ ਲੈਣ ਜੀ।
ਅੱਛਾ ਅੱਛਾ, ਤੁਸੀਂ ਉੱਥੇ ਸੰਗਰੂਰੋਂ ਇਕੱਲੀ ਆਏ ਹੋ?
ਹਾਂਜੀ, ਹਸਬੈਂਡ ਨੇ ਨਾਲ ਜੀ।
ਅੱਛਾ, ਨਾਲ ਆਏ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਕੀ ਨਾਂ ਹੈ?
ਸਤਿ ਸ਼੍ਰੀ ਅਕਾਲ ਜੀ। ਸੁਖਵਿੰਦਰ ਸਿੰਘ ਆ ਜੀ ਮੇਰੇ ਨਾਲ, ਇਹ ਮੇਰੇ ਵਾਈਫ ਨੇਗੇ।
ਅੱਛਾ,
ਹਾਂ, ਪਹਿਲਾਂ ਮੈਂ ਕਾਫੀ 15-20 ਜਗ੍ਹਾ ਦਵਾਈ ਦਵਾਤੀ, ਕੋਈ ਫਰਕ ਨਹੀਂ ਪਿਆ।
15-20 ਜਗ੍ਹਾ ਤੋਂ।
ਹਾਂਜੀ ਨਾ, ਹਾਂਜੀ, ਇੱਥੇ ਆ ਕੇ ਕਾਫੀ ਰਾਹਤ ਹੈ ਇਹਨਾਂ ਨੂੰ, ਕਾਫੀ ਰਿਲੈਕਸ ਮਹਿਸੂਸ ਕਰ ਰਹੇ ਨੇ।
ਅੱਛਾ, ਠੀਕ ਹੈ,
ਡਾਕਟਰ ਸਾਹਿਬ ਦਾ ਬਹੁਤ ਬਹੁਤ thank you Sharma ji ਦਾ।
ਓਕੇ।
ਹੁਣ ਅਸੀਂ ਤੀਜੀ ਵਾਰ ਆਏ ਜੀ ਉਰੇ।
ਅੱਛਾ, ਮਤਲਬ ਇਹ ਮਾਈਗ੍ਰੇਨ ਦੇ ਨਾਲ ਜਦੋਂ ਤੁਸੀਂ ਦਵਾਈਆਂ ਦਵਾਈਆਂ ਖਾਧੀਆਂ, ਉਹਦੇ ਨਾਲ ਤਾਂ ਹੋਰ ਵੀ ਦਿੱਕਤਾਂ ਪਰੇਸ਼ਾਨੀਆਂ ਮਾਂ ਜੀ ਬੜੀਆਂ ਹੋ ਗਈਆਂ ਹੋਣੀਆਂ।
ਹਾਂਜੀ।
ਹਾਂਜੀ, ਬਹੁਤ ਐਸਿਡ ਤੇਜ਼ਾਬ ਬਣਦਾ, ਬੀਪੀ ਹਾਈ।
ਸਾਹ ਚੜ੍ਹਨ ਲੱਗ ਜਾਂਦਾ ਮਤਲਬ
ਹਾਂਜੀ, ਸਾਹ ਹੁਣ ਫਰਕ ਹੈ ਅੱਗੇ ਨਾਲੋਂ।
ਸਾਹ ਵੀ ਚੜ੍ਹਦਾ ਸੀ ਤੁਹਾਨੂੰ?
ਹਾਂਜੀ ਹਾਂਜੀ, ਜਿਵੇਂ ਪੌੜੀ ਪੂੜੀ ਚੜ੍ਹ ਗਏ ਜਾਂ ਥੋੜ੍ਹਾ ਜਿਹਾ ਤੁਰਿਆ ਨਹੀਂ ਜਾਂਦਾ ਸੀ, ਜਦੀ ਸਾਹ ਚੜ੍ਹਦਾ ਉਦੋਂ।
ਮਤਲਬ ਕਿਵੇਂ ਸਾਹ ਕਿਵੇਂ ਚੜ੍ਹਦਾ ਸੀ?
ਹਾਂਜੀ ਹਾਂਜੀ, ਸਾਰੀਆਂ ਠੀਕ ਨੇ ਹੁਣ।
ਅੱਛਾ, ਉਹ ਸਾਰੀਆਂ ਦਿੱਕਤਾਂ ਠੀਕ ਨੇ? ਠੀਕ ਹੈ। ਮਾਈਗ੍ਰੇਨ ਤੋਂ ਬਗੈਰ ਵਾਲੀ ਜ਼ਿੰਦਗੀ ਕਿਵੇਂ ਹੈ, ਸਾਨੂੰ ਦੱਸਿਓ ਜ਼ਰਾ। ਪਹਿਲਾਂ ਦੀ ਜ਼ਿੰਦਗੀ 'ਚ ਤੇ ਹੁਣ ਦੀ ਜ਼ਿੰਦਗੀ 'ਚ ਕੀ ਫਰਕ ਆਇਆ?
ਸਰ, ਕਾਫੀ ਚੁਸਤੀ ਫੁਰਤੀ ਆਈ ਹੈ ਸਰੀਰ 'ਚ, ਬਿਲਕੁਲ ਹਲਕਾ ਫੁਲਕਾ ਮਹਿਸੂਸ ਕਰ ਰਹੇ ਹਾਂ।
ਨਹੀਂ, ਹੁਣ ਤਾਂ ਤੁਹਾਨੂੰ ਕੋਈ ਦੇਖ ਕੇ ਕਹਿ ਹੀ ਨਹੀਂ ਸਕਦਾ ਵੀ ਤੁਹਾਨੂੰ ਮਾਈਗ੍ਰੇਨ ਹੈ ਜੀ।
ਮੈਨੂੰ ਕਦੇ ਲੱਗਦਾ ਹੀ ਨਹੀਂ ਸੀ ਜੀ ਵੀ ਮੇਰਾ ਸਿਰ ਕਦੇ ਠੀਕ ਹੋ ਜਾਊਗਾ ਹਲਕਾ, ਹੁਣ ਬਿਲਕੁਲ ਪੂਰਾ ਹਲਕਾ ਹੈ ਜੀ।
ਠੀਕ ਹੋ ਜੂ। ਅੱਛਾ, ਤੇ ਫਿਰ 20 ਸਾਲ ਬਾਈ ਜੀ ਕਿਵੇਂ ਮੈਨੇਜ ਕੀਤਾ?
ਬਸ ਜੀ, ਰੋਟੀ ਅਸੀਂ ਮੁੱਲ ਲਿਆਉਂਦੇ ਸੀਗੇ ਅਤੇ ਖਾਣਾ ਟਿਫਨ ਲੈਂਦੇ ਸੀਗੇ, ਕਦੇ ਆਪ ਬਣਾਉਂਦੇ ਸੀਗੇ।
ਓਏ ਹੋਏ,
ਹੁਣ ਮਤਲਬ ਕਾਫੀ ਰਾਹਤ ਹੈ ਜੀ। ਹੁਣ ਇਹ ਕੰਮ ਵੀ ਆਪ ਕਰਦੇ ਨੇਗੇ ਅਤੇ ਮਤਲਬ
ਅੱਛਾ, ਬੜਾ ਸਾਥ ਨਿਭਾਇਆ ਫਿਰ ਤੇ 20 ਸਾਲ ਬੜਾ ਸਾਥ ਦਿੱਤਾ ਤੁਸੀਂ।
ਹੋਰ ਜੀ, ਹਾਂ।
ਅੱਛਾ, ਤੇ ਫਿਰ ਉਹਨਾਂ ਨੂੰ ਕੀ ਸੁਨੇਹਾ ਦਿਓਗੇ ਮਾੜਾ ਜਿਹਾ, ਜਿਹਨਾਂ ਦੇ ਸਿਰ ਦਰਦ ਹੋਇਆ ਤੇ ਘਰ ਵਾਲੀਆਂ ਤੇ ਬੋਝ?
ਹਾਂਜੀ, ਬਸ ਉਹਨਾਂ ਨੂੰ ਤਾਂ ਇਹੀ ਕਹਿਣਾ ਚਾਹੂੰਗਾ ਵੀ ਸ਼ਰਮਾ ਜੀ ਕੋਲ ਆਓ ਅਤੇ ਦੁੱਖਾਂ ਤੋਂ ਛੁਟਕਾਰਾ ਪਾਓ।
ਕੀ ਬਾਤ ਹੈ, ਕੀ ਬਾਤ ਹੈ ਜੀ। ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸਾਡੇ ਕੋਲ ਕੁਝ ਕੁ ਹੋਰ ਸਾਡੇ ਭਰਾ ਬੈਠੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਇਹਨਾਂ ਨਾਲ ਹੀ ਆ ਮੈਂ ਉਹਨਾਂ।
ਅੱਛਾ, ਤੁਹਾਡੇ ਨਾਲ ਹੀ ਆਏ ਨੇ। ਕੀ ਲੱਗਦੇ ਹੋ ਤੁਸੀਂ?
ਫਾਦਰ ਨੇ ਮੇਰੇ।
ਅੱਛਾ, ਤੁਹਾਡੇ ਮੰਮਾ ਨੂੰ ਪ੍ਰੋਬਲਮ ਸੀ, ਫਿਰ ਤਾਂ ਤੁਹਾਨੂੰ ਜ਼ਿਆਦਾ ਪਤਾ ਹੋਊਗਾ ਤੁਹਾਡੇ ਫਾਦਰ ਸਾਹਿਬ ਨਾਲੋਂ, ਲਈ ਤੁਸੀਂ ਫਿਰਦੇ ਹੋਵੋਗੇ।
ਹਾਂਜੀ ਹਾਂਜੀ।
ਪਤਾ ਕੀ, ਇਹਨਾਂ ਕਰਕੇ ਸਾਰਾ ਟੱਬਰ ਪਰੇਸ਼ਾਨ ਸੀ ਯਾਰ ਫਿਰਦੇ।
ਹਾਂਜੀ।
ਅੱਛਾ, ਹੂੰ ਅੱਛਾ, ਤੁਸੀਂ ਕੀ ਕੰਮ ਕਰਦੇ ਹੋ?
ਜੀ ਮੈਂ ਫੋਰਨ ਰਹਿੰਦਾ ਜੀ।
ਅੱਛਾ, ਤੁਸੀਂ ਬਾਹਰ ਰਹਿੰਦੇ ਹੋ। ਅੱਛਾ, ਆਸਟ੍ਰੇਲੀਆ ਤੋਂ ਆਏ ਹੋ। ਕੀ ਪ੍ਰੋਬਲਮ ਸੀ ਮੰਮਾ ਨੂੰ?
ਮਾਈਗ੍ਰੇਨ ਦੀ ਪ੍ਰੋਬਲਮ ਸੀ, ਸਿਰ ਦਰਦ ਹੁੰਦਾ ਸੀ।
ਯਾਰ, ਆਸਟ੍ਰੇਲੀਆ 'ਚ ਤੇ ਬੜੀ ਪ੍ਰੋਬਲਮ ਹੈ ਭਰਾ ਇਹ।
ਬਸ ਫਿਰ ਹੁਣ ਡਾਕਟਰ ਸਾਹਿਬ ਕੋਲ ਆਓ, ਫਿਰ ਸੁਜੈਸਟ ਕਰਾਂਗੇ ਡਾਕਟਰ ਸਾਹਿਬ ਨੂੰ।
ਅੱਛਾ, ਕੀ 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 ਤੁਹਾਨੂੰ ਕੀ ਕੀ ਲੱਗਿਆ? ਕਿਉਂਕਿ ਇੱਕ ਤਾਂ ਨਾਲ ਰਹਿੰਦੇ ਨੇ, ਕਈ ਵਾਰ ਉਹਨਾਂ ਨੂੰ ਘੱਟ ਪਤਾ ਲੱਗਦਾ। ਜਦੋਂ ਅਸੀਂ ਬਾਹਰ ਤੋਂ ਆਬਜ਼ਰਵ ਕਰਦੇ ਹਾਂ, ਫੋਨ ਤੇ ਗੱਲ ਕਰਦੇ ਹਾਂ, ਕੀ ਮਹਿਸੂਸ ਹੁੰਦਾ ਸੀ ਤੁਹਾਨੂੰ ਮਾਤਾ ਜੀ ਦਾ?
ਪਰੇਸ਼ਾਨੀ ਹੁੰਦੀ ਸੀ ਜੀ ਸਾਰਾ ਦਿਨ, ਮਤਲਬ ਉਹਨਾਂ ਨੂੰ ਦਵਾਈਆਂ 'ਤੇ ਰਹਿਣਾ ਪੈਂਦਾ ਸੀ। ਹੁਣ ਦਵਾਈਆਂ
ਵਾਰ-ਵਾਰ ਫੋਨ ਕਰਦੇ ਹੋਵਾਂਗੇ, ਮਾਤਾ ਜੀ ਆਹ ਗੋਲੀ ਲੈ ਲਈ, ਆਹ ਦਵਾਈ ਲੈ ਲਈ, ਆਹ ਡਾਕਟਰ ਦੇ ਜਾਏ, ਇਹ ਕੰਮ ਹੁੰਦਾ ਉਹ।
ਪਰੇਸ਼ਾਨੀ ਹੁੰਦੀ ਹੈ ਜੀ, ਫਿਰ ਉਹ ਗੱਲ ਕਰਨ ਵੇਲੇ ਨਹੀਂ ਪ੍ਰੋਬਲਮ ਹੁੰਦੀ ਜਦੋਂ, ਅਤੇ ਫਿਰ ਹੁਣ ਜਦੋਂ ਡਾਕਟਰ ਸਾਹਿਬ ਕੋਲ ਥੋੜ੍ਹਾ ਜਿਹਾ ਸੋਲੂਸ਼ਨ ਮਿਲ ਰਿਹਾ ਤਾਂ ਫਿਰ ਉਹ ਮਤਲਬ ਉਹਨਾਂ ਦਾ ਸੁਜੈਸਟ ਕਰਾਂਗੇ ਅੱਗੇ ਦੂਜਿਆਂ ਨੂੰ ਵੀ।
ਓਕੇ ਓਕੇ, ਜੀ ਜੀ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ।
ਹਾਂਜੀ ਹਾਂ।
ਸਤਿ ਸ਼੍ਰੀ ਅਕਾਲ ਬਾਈ ਜੀ, ਕਿੱਥੋਂ ਆਏ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੈਂ ਭੁਲੱਥ ਤੋਂ ਆਇਆ ਜੀ।
ਪਲੱਸ ਤੋਂ ਆਏ ਹੋ। ਤੇ ਕੀ ਪ੍ਰੋਬਲਮ ਲੈ ਕੇ ਆਏ ਹੋ ਬਾਈ ਜੀ?
ਮੈਨੂੰ ਲੀਵਰ ਦੀ ਪ੍ਰੋਬਲਮ ਸੀ।
ਸੀ ਹੁਣ ਨਹੀਂ ਹੈ ਜੀ?
ਸੀ। ਨਹੀਂ, ਹੁਣ ਮੈਂ ਕਾਫੀ ਠੀਕ ਹਾਂ ਜੀ।
ਉਹ ਕਿਵੇਂ ਜੀ?
ਜਿੱਦਾਂ ਮੈਨੂੰ 2 ਕੁ ਸਾਲ ਤੋਂ ਪ੍ਰੋਬਲਮ ਸੀ, ਮੈਂ ਲੁਧਿਆਣੇ ਤੋਂ ਵੀ, jalandhar ਤੋਂ ਵੀ, ਕਈ ਜਗ੍ਹਾ ਤੋਂ ਦਵਾਈ ਖਾਧੀ ਸੀ, ਪਰ ਪੂਰਾ ਸੂਤ ਨਹੀਂ ਸੀ ਆ ਰਿਹਾ ਕੰਮ।
ਠੀਕ ਹੈ।
ਬਟ ਹੁਣ ਮੈਂ ਮੇਰੇ ਹਿਸਾਬ ਨਾਲ ਹੁਣ ਮੈਂ ਥੋੜ੍ਹਾ ਲੇਟ ਆਇਆ ਹੈਗਾ।
ਅੱਛਾ ਜੀ,
ਮੈਨੂੰ 20 ਦਿਨ ਦੀ ਦਵਾਈ ਦਿੱਤੀ ਸੀ, ਮੈਂ ਮਹੀਨੇ ਬਾਅਦ ਆਇਆ ਹੈਗਾ।
ਜੀ ਜੀ, ਕਿੰਨਾ ਕੁ ਫਰਕ ਹੈ ਜੀ?
ਮੈਂ ਠੀਕ ਹੈ ਜੀ, ਮੈਂ ਠੀਕ ਹਾਂ, ਕਾਫੀ ਠੀਕ ਹਾਂ।
20 ਦਿਨਾਂ 'ਚ ਠੀਕ ਹੋ ਗਏ? ਅੱਛਾ, ਹੁਣ ਕੋਈ ਲੀਵਰ ਦੀ ਪ੍ਰੋਬਲਮ ਨਹੀਂ?
ਨਹੀਂ, ਹੁਣ ਤਾਂ ਮੈਨੂੰ ਭੁੱਖ ਨਹੀਂ ਲੱਗਦੀ ਹੁੰਦੀ ਸੀ, ਮੈਂ ਆਪਣੇ ਆਪ ਨੂੰ ਬੜਾ ਵੀਕ ਮਹਿਸੂਸ ਕਰਦਾ ਹੁੰਦਾ ਸੀ।
ਅੱਛਾ ਅੱਛਾ ਅੱਛਾ, ਮੈਨੂੰ ਤਾਂ ਐਂ ਲੱਗਿਆ ਵੀ ਕਿਸੇ ਦੀ ਦਵਾਈ ਲੈਣ ਆ ਰਹੇ ਹੋ।
ਬਟ ਹੁਣ ਮੈਨੂੰ ਕੋਈ ਪ੍ਰੋਬਲਮ ਨਹੀਂ, ਹੁਣ ਤਾਂ ਮੈਂ ਤਿੰਨ ਤਿੰਨ ਚਾਰ ਚਾਰ ਵਾਰੀ ਰੋਟੀ ਖਾ ਜਾਂਦਾ।
ਜਿਹੜੇ ਲੋਕ ਇਸ ਵੇਲੇ ਦਵਾਈਆਂ ਖਾ ਰਹੇ ਨੇ, ਐਲੋਪੈਥੀ ਜਾਂ ਕੋਈ ਕੁਛ ਲੈ ਰਿਹਾ, ਕੋਈ ਕੁਛ ਖਾ ਰਿਹਾ, ਉਹਦਾ ਤੁਹਾਨੂੰ ਕੋਈ ਫਾਇਦਾ ਹੋਇਆ ਜਾਂ ਨਹੀਂ ਹੋਇਆ? ਜਾਂ ਫॉर
ਮੈਂ ਜਦੋਂ ਫਸਟ ਟਾਈਮ ਆਪਣੇ ਚਾਚਾ ਜੀ ਨਾਲ ਆਇਆ ਸੀ, ਮੇਰੇ ਚਾਚਾ ਜੀ ਨੇ ਇੱਥੇ ਮੈਡੀਸਨ ਖਾਧੀ ਸੀ, ਉਹਨਾਂ ਨੂੰ ਵੀ ਲੀਵਰ ਦੀ ਪ੍ਰੋਬਲਮ ਸੀ।
ਉਹ ਕਾਹਦੀ ਖਾਧੀ ਸੀ ਜੀ ਉਹਨਾਂ ਨੇ? ਅੱਛਾ, ਲੀਵਰ ਦੀ ਪ੍ਰੋਬਲਮ ਸੀ, ਉਹ ਠੀਕ ਹੋ ਗਏ?
ਹਾਂ, ਉਹ ਠੀਕ ਆ। ਉਹੀ ਮੈਨੂੰ ਲੈ ਗਏ ਸੀ। ਮੈਂ ਜਦੋਂ ਫਸਟ ਟਾਈਮ ਆਇਆ ਤਾਂ ਮੈਂ ਕਿਹਾ ਮੈਂ ਇਹਦੇ ਕਿੱਥੇ ਸੈੱਟ ਹੋਣਾ ਆ, ਮੈਂ ਤਾਂ ਬਹੁਤ ਦਵਾਈਆਂ ਵਧੀਆ ਵਧੀਆ ਖਾਧੀਆਂ, ਮਹਿੰਗੀਆਂ ਵੀ, ਹਾਂ, ਅਤੇ ਮੈਂ ਇਹਨਾਂ ਕਿੱਥੇ ਸੈੱਟ ਹੋਣਾ।
ਹਾਂ, ਵਧੀਆ ਵਧੀਆ ਡਾਕਟਰਾਂ ਤੋਂ ਖਾ ਲਈਆਂ ਅਸੀਂ।
ਮੈਂ ਇੱਥੋਂ ਗਿਆ, ਦਵਾਈ ਸੋਚਦਾ ਗਿਆ ਖਾ ਲੂੰਗਾ ਨਹੀਂ ਖਾ ਲੂੰਗਾ। ਜੇ ਇਹਨਾਂ ਦੀ ਇੱਕ ਪਰਚੀ ਸੀ ਮੈਨੂੰ ਦਿੱਤੀ ਇਹਨਾਂ ਨਾਲ, ਉਹ ਮੈਂ ਪੂਰੀ ਸਾਂਭੀ ਵੀ ਨਹੀਂ।
ਅੱਛਾ ਜੀ,
ਮੈਂ ਕਿਹੜਾ ਜਾਣਾ ਮੁੜ ਕੇ।
ਓਕੇ,
ਪਰ ਮੈਂ ਜਦੋਂ ਦਵਾਈ ਖਾਧੀ, ਮੈਂ ਕਿਹਾ ਹੁਣ ਪੈਸੇ ਤਾਂ ਲਾਏ, ਦਵਾਈ ਤਾਂ ਖਾ ਲਈਏ।
ਠੀਕ ਹੈ,
ਪਰ ਉਹ ਦਵਾਈ ਖਾਣ ਤੋਂ ਬਾਅਦ ਮੈਂ ਕਾਫੀ ਮਹਿਸੂਸ ਕੀਤਾ, ਵਧੀਆ ਕੀਤਾ, ਠੀਕ, ਮੈਨੂੰ ਕੋਈ ਪ੍ਰੋਬਲਮ ਨਹੀਂ ਰਹੀ।
ਕੋਈ ਪ੍ਰੋਬਲਮ ਜੀ।
ਹਾਂ, ਠੀਕ ਹੋ ਗਿਆ। ਹਾਂ ਹਾਂ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ, ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ ਜੀ। ਸਤਨਾਮ ਸਿੰਘ ਜੀ, ਰਾਊਕੇ ਕਲਾਂ ਤੋਂ ਜੀ।
ਰੌਕੇ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਪੇਟ ਦੀ ਇਨਫੈਕਸ਼ਨ, ਮਤਲਬ ਲੀਵਰ ਨੂੰ ਨੁਕਸ ਹੈ ਜੀ।
ਅੱਛਾ, ਤੇ ਇਸੇ ਕਰਕੇ ਕਲਰ ਵੀ ਤੁਹਾਡਾ ਜਿਹਾ ਬਦਲਿਆ ਹੋਇਆ, ਬਦਲਿਆ ਜੀ।
ਹੂੰ। ਕਲਰ ਦਾ ਤਾਂ ਚਲੋ ਜੀ ਪਤਾ ਨਹੀਂ, ਵੈਸੇ ਮਤਲਬ ਸਾਨੂੰ ਦੱਸ ਪਈ ਸੀ ਮੱਲੇ ਤੋਂ ਦੱਸ ਪਾਈ ਸਾਨੂੰ ਕਹਿੰਦੇ ਵੀ ਉੱਥੋਂ।
ਨਹੀਂ, ਸਕਿਨ ਤੇ ਵੀ ਬੜਾ ਅਸਰ ਪੈਂਦਾ ਉਹਦਾ। ਅੱਛਾ, ਮੱਲੇ ਤੋਂ।
ਹਾਂਜੀ, ਜਗਰਾਉਂ ਜ਼ਿਲ੍ਹੇ 'ਚ ਮੱਲਾ ਪੈਂਦਾ ਜਗਰਾਉਂ 'ਚ, ਅਤੇ ਉਹਨਾਂ ਨੇ ਦੱਸਿਆ, ਕਹਿੰਦੇ ਵੀ ਉੱਥੋਂ ਲੈ ਕੇ ਆਓ ਦਵਾਈ।
ਅੱਛਾ ਅੱਛਾ ਜੀ, ਠੀਕ ਹੈ। ਉਹਨਾਂ ਦੀ ਕੀ ਪ੍ਰੋਬਲਮ ਠੀਕ ਹੋਈ ਸੀ ਬਾਈ ਜੀ?
ਉਹਨਾਂ ਦੇ ਜੀ ਇੱਕ ਤਾਂ ਲੇਡੀ ਦਾ ਸਾਹ ਚੜ੍ਹਦਾ ਸੀਗਾ, ਤੇ ਇੱਕ ਉਹ ਮੰਨ ਲਾ ਜਿਹੜੇ ਆਪ ਸੀਗੇ, ਮੰਨ ਲਾ ਉਹਨਾਂ ਦੇ ਘਰ ਦੇ, ਉਹ ਦਾਰੂ ਬਹੁਤ ਜ਼ਿਆਦਾ ਪੀਂਦੇ ਸੀ।
ਅੱਛਾ ਅੱਛਾ,
ਤੇ ਉਹ ਦਾਰੂ ਵੀ ਜਮਾਂ ਛੱਡ ਗਏ। ਤੇ ਇੱਕ ਉਹ ਜਿਹੜੇ ਸਾਹ ਚੜ੍ਹਦੇ, ਸਾਹ ਦੀ ਪ੍ਰੋਬਲਮ ਸੀ, ਉਹਨੂੰ ਸਾਹ ਦੀ ਜਮਾਂ ਦਿੱਕਤ ਹੈ ਨਹੀਂ ਗੀ।
ਤੁਹਾਡੇ ਸਾਹਮਣੇ ਚੜ੍ਹਦਾ ਹੁੰਦਾ ਸੀ ਸਾਹ?
ਹਾਂਜੀ ਹਾਂਜੀ, ਸਾਡੇ ਰਿਸ਼ਤੇਦਾਰ ਹੀ ਆ।
ਅੱਛਾ, ਤੁਹਾਡੇ ਰਿਸ਼ਤੇਦਾਰ ਨੇ। ਕਿਵੇਂ ਸਾਹ ਚੜ੍ਹ ਕੇ ਕੀ ਹੁੰਦਾ ਸੀ ਉਹਨਾਂ ਨੂੰ?
ਉਹ ਉੱਥੋਂ ਮੰਨ ਲਾ ਆਪਾਂ ਬਾਹਰ ਜਾਣਾ ਹੋਵੇ ਦੁਕਾਨ ਤੋਂ ਤੇ ਸਾਹ ਚੜ੍ਹ ਜਾਂਦਾ ਸੀ, ਮੰਨ ਲਾ ਤੁਰਿਆ ਹੀ ਨਹੀਂ ਜਾਂਦਾ ਸੀ।
ਹਾਂਜੀ, ਤੇ ਹੁਣ
ਹੁਣ ਉਹ ਪਰਸੋਂ ਸੰਸਕਾਰ 'ਤੇ ਜਾ ਕੇ ਆਏ ਆ, ਮੰਨ ਲਾ ਕਿਲੋ ਡੇਢ ਕਿਲੋਮੀਟਰ ਤੁਰ ਕੇ ਗਏ ਆ, ਕਹਿੰਦੇ ਨੋ ਪ੍ਰੋਬਲਮ। ਹਾਂ, ਉਹਨਾਂ ਨੇ ਮੈਨੂੰ ਦੱਸ ਪਾਈ ਜੀ, ਕਹਿੰਦੇ ਵੀ ਉੱਥੇ ਜਾ, ਤਾਂ ਆਪਾਂ ਪਹਿਲੀ ਵਾਰ ਆਏ ਦਵਾਈ ਲੈਣ।
ਫਿਰ ਉਹਨਾਂ ਨੂੰ ਦੇਖ ਕੇ ਤੁਸੀਂ ਆ? ਜੀ ਜੀ, ਪਹਿਲੀ ਵਾਰ ਆਏ। ਜੀ ਜੀ, ਚਲੋ ਪਰਮਾਤਮਾ ਕਰੇ ਜਿਵੇਂ ਤੁਹਾਡੇ ਰਿਸ਼ਤੇਦਾਰਾਂ ਨੂੰ ਫਰਕ ਪਿਆ ਇੱਥੇ, ਤੁਹਾਨੂੰ ਵੀ ਐਵੇਂ ਹੀ ਜਿਹੜਾ ਫਰਕ ਆਵੇ ਤੁਹਾਡੀ ਸਿਹਤ ਦੇ ਵਿੱਚ, ਹੋਰ ਜਿਹੜਾ ਜਿਸ ਸੁਧਾਰ ਦੀ ਤੁਸੀਂ ਉਮੀਦ ਲੈ ਕੇ ਆਏ ਹੋ ਉਹ ਸੁਧਾਰ ਦੇ ਉੱਤੇ ਖਰੇ ਉਤਰਨ।
ਹਾਂਜੀ,
ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ।
ਓਕੇ।
ਕੀ ਨਾਂ ਹੈ ਤੁਹਾਡਾ?
ਗੁਰਸੇਵਕ ਸਿੰਘ।
ਬੜੇ ਖੁਸ਼ ਹੋ ਇੱਥੇ ਆ ਕੇ, ਕੀ ਚੱਕਰ ਹੈ? ਹਸਪਤਾਲਾਂ 'ਚ ਆ ਕੇ ਤੇ ਲੋਕ ਮੁਰਝਾ ਜਾਂਦੇ ਨੇ।
ਨਹੀਂ, ਬਸ ਇੱਥੋਂ ਪ੍ਰੋਬਲਮ ਸਹੀ ਹੋਈ ਸੀ ਬ੍ਰਦਰ ਦੀ, ਤਰਨ ਤਾਰਨ।
ਬ੍ਰਦਰ ਦੀ
ਹਾਂ, ਤਰਨ ਤਾਰਨ ਤੋਂ ਆਏ ਅਸੀਂ।
ਮੀਂਹ ਪੈਂਦੇ ਚ ਤਰਨ ਤਾਰਨ ਤੋਂ, ਹੁਣ ਤੇ ਮੀਂਹ ਤਾਂ ਐਡਾ ਮੋਟਾ ਮੋਟਾ ਮੀਂਹ ਪੈ ਰਿਹਾ ਬਾਈ ਜੀ।
ਬਸ ਜੋ ਪ੍ਰੋਬਲਮ ਹੁਣ ਦਰਦ ਹੁੰਦਾ ਤੇ ਫਿਰ ਆਉਣਾ ਪੈਣਾ ਹੀ ਆ।
ਅੱਛਾ, ਕੀ ਪ੍ਰੋਬਲਮ ਕੀ ਹੈ?
ਉਹਨਾਂ ਦੇ ਮਣਕੇ, ਮੇਰਾ ਮਣਕਾ ਇੱਥੋਂ ਤੇ ਨਾੜ ਜਿਹੜੀ ਨੀਚੇ ਜਾਂਦੀ ਉਹ ਦੱਬਦੀ ਆ ਤੇ ਉਹਦੇ ਤੋਂ, ਹਾਂ, ਉਹਦੀ ਪ੍ਰੋਬਲਮ ਆਉਂਦੀ ਮੈਨੂੰ।
ਸਿਆਟਕਾ। ਅੱਛਾ, ਤੁਹਾਡੇ ਬ੍ਰਦਰ ਨੂੰ ਕੀ ਪ੍ਰੋਬਲਮ ਸੀ?
ਉਹਨੂੰ ਵੀ ਸੇਮ ਮੇਰੇ ਵਾਲੀ ਪ੍ਰੋਬਲਮ ਸੀ।
ਕੀ ਹੁੰਦਾ ਸੀ ਉਹਨਾਂ ਨੂੰ?
ਉਹਨਾਂ ਦਾ ਮਣਕੇ ਤੋਂ ਨਾੜ ਦੱਬਦੀ ਸੀ ਤੇ ਜਿਹੜੀ ਗੋਡੇ ਤੱਕ ਦਰਦ ਜਾਂਦਾ ਸੀ ਤੇ ਬਾਈ ਬੈਠਣ 'ਚ ਬੜੀ ਤੇ ਤੁਰਨ 'ਚ ਬਹੁਤ ਪ੍ਰੋਬਲਮ ਆਉਂਦੀ ਸੀ। ਤੇ ਉਹ ਉਹਨਾਂ ਦਵਾਈ ਖਾਧੀ ਸੀ ਇੱਥੋਂ ਤੇ ਹੁਣ ਉਹਨਾਂ ਸਾਨੂੰ ਰੈਫਰੈਂਸ ਕੀਤਾ ਤੇ ਫਿਰ ਅਸੀਂ ਹੁਣ ਇੱਥੇ ਆਏ।
ਅੱਛਾ, ਮਤਲਬ ਠੀਕ ਨੇ ਹੁਣ ਉਹ?
ਹਾਂ, ਉਹ ਠੀਕ ਨੇ, ਬਿਲਕੁਲ ਠੀਕ ਨੇ ਜੀ।
ਬਿਲਕੁਲ ਠੀਕ ਨੇ।
ਉਹਨਾਂ 2 ਮੰਥ ਦਵਾਈ ਖਾਧੀ ਸੀ ਜੀ।
ਅੱਛਾ, ਤੇ ਪਹਿਲਾਂ ਤੇ ਹੁਣ ਦੀ ਲਾਈਫ 'ਚ ਤੁਹਾਡੇ ਭਰਾ ਦੇ 'ਚ ਕੀ ਅੰਤਰ ਹੈ?
ਹਾਂਜੀ, ਮਤਲਬ ਪਹਿਲਾਂ ਉਹਨਾਂ ਦਾ ਦਰਦ ਹੁੰਦਾ ਸੀ ਤੇ ਕਾਫੀ ਟਾਈਮ ਉੱਠਣ ਲੱਗਾ ਬੈਠਣ ਲੱਗਾ, ਉਹਨਾਂ ਕਾਫੀ ਮਾਲਸ਼ ਮੂਲਸ਼ ਪੱਟੇ ਪੁੱਟੇ ਵੀ ਲਵਾਉਂਦੇ ਰਹੇ ਤੇ ਪਰ ਨਹੀਂ ਕੋਈ ਹੱਲ ਹੁੰਦਾ ਸੀ, ਨਹੀਂ ਸਹੀ ਹੁੰਦੇ, ਤੇ ਉਹਨਾਂ ਬਾਅਦ ਵਿੱਚ ਇੱਥੇ ਆ ਕੇ ਦਵਾਈ ਖਾਧੀ ਤੇ ਹਾਂ, ਬੂੰਦਾਂ ਵਾਲੀ ਦਵਾਈ ਜੀ।
ਹਾਂ, ਉੱਠਣ ਬੈਠਣ ਲੱਗੀ, ਉੱਠਣ ਬੈਠਣ ਲੱਗੀ। ਅੱਛਾ, ਓਕੇ। ਉਹੀ ਬੂੰਦਾਂ ਵਾਲੀ ਦਵਾਈ ਲਈ ਇਹਨਾਂ ਨੇ? ਜਦੋਂ ਬੂੰਦਾਂ ਵਾਲੀ ਦਵਾਈ ਲੈਂਦੇ ਸੀ ਕਿਤੇ ਮਜ਼ਾਕ ਤਾਂ ਨਹੀਂ ਬਣਾਉਂਦੇ ਤੁਸੀਂ ਵੀ ਇਹ ਕੀ ਲਈ ਫਿਰਦਾ?
ਨਹੀਂ ਜੀ ਨਹੀਂ, ਮਜ਼ਾਕ ਤਾਂ ਕੀ ਬਣਾਉਣਾ ਵਾ, ਜਦੋਂ ਪ੍ਰੋਬਲਮ ਦੇ ਵਿੱਚ ਕੋਈ ਹੋਵੇ ਮਜ਼ਾਕ ਨਹੀਂ ਬਣਦਾ।
ਅੱਛਾ,
ਤੇ ਫਿਰ ਉਹਨਾਂ ਆਖਿਆ ਵੀ ਉੱਥੇ ਜਾਓ ਤੇ ਤੁਹਾਨੂੰ
ਨਹੀਂ ਕਈ ਵਾਰ ਹਾਸੀਆਂ ਖੇਡੇ ਦੇ ਵਿੱਚ ਬੰਦਾ ਕਹਿ ਦਿੰਦਾ ਵੀ ਯਾਰ ਤੂੰ ਤਾਂ ਇੰਨੀ ਇੰਨੀਆਂ ਥਾਂ ਤੋਂ ਆ ਕਰਾ ਲੈ, ਪਾਣੀ ਵਰਗਾ ਕੀ ਕਰੂਗਾ,
ਇਹਨੇ ਪਾਣੀ ਵਰਗਾ ਕਿ ਆਹ ਜਦੋਂ ਸਹੀ ਹੋਏ ਫਿਰ ਹੀ ਪਤਾ ਲੱਗਾ ਵੀ ਵਾਕਿਆ ਇਸ ਦਵਾਈ ਦੇ ਵਿੱਚ ਅਸਰ ਹੈਗਾ, ਦਮ ਹੈਗਾ। ਹਾਂ, ਉਹਨਾਂ ਫਿਰ ਸਾਨੂੰ ਭੇਜਿਆ, ਹੁਣ ਅਸੀਂ ਲੈਣ।
ਅਸਰ ਹੈਗਾ। ਹੁਣ ਤੁਹਾਨੂੰ ਵੀ ਇਹੀ problem, same problem. ਨਹੀਂ ਕੀ ਇਸ ਤਰ੍ਹਾਂ ਦਾ ਕੀ ਹੋਇਆ ਜਿਹੜੀ ਇੰਨੀ ਪ੍ਰੋਬਲਮ ਦੋਵਾਂ ਭਰਾਵਾਂ ਨੂੰ?
ਸੇਮ ਪ੍ਰੋਬਲਮ ਆ। ਮਤਲਬ ਜਿੱਦਾਂ ਖੇਤੀਬਾੜੀ ਕਰਦੇ ਆ ਤੇ ਜ਼ੋਰ ਵੱਧ ਲੱਗ ਗਿਆ ਤੇ ਉਹਦੇ ਕਰਕੇ ਪ੍ਰੋਬਲਮ ਆਈ ਸੀ ਤੇ ਉਹ ਵੀ ਖੇਤੀਬਾੜੀ ਕਰਦੇ ਆ।
ਅੱਛਾ, ਜ਼ੋਰ ਜ਼ੋਰ ਵੱਧ ਲੱਗ ਗਿਆ। ਓਕੇ, ਕਿੰਨੇ ਕੁ ਦਿਨਾਂ 'ਚ ਤੁਹਾਡੇ ਭਰਾ ਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ ਬਾਈ ਜੀ? ਤੁਹਾਨੂੰ ਦੇਖਦੇ ਮਤਲਬ ਅੰਦਾਜ਼ਾ ਜਿਹਾ।
ਮਤਲਬ ਉਹ ਸਾਨੂੰ ਤਾਂ ਕਹਿੰਦੇ ਸੀ, ਮਤਲਬ ਮੇਰੇ ਮਤਲਬ ਭੂਆ ਦਾ ਬੇਟਾ ਹੀ ਆ, ਬ੍ਰਦਰ ਹੀ ਲੱਗਾ ਹਨਾ, ਤੇ ਇਹਨਾਂ ਨੂੰ ਲੱਗਾ ਸੀ 2 ਕੁ ਮਹੀਨੇ ਨਾਲ ਮੈਡੀਸਨ ਖਾਧੀ, ਮਤਲਬ ਫਰਕ ਤੇ ਪਹਿਲਾਂ ਹੀ ਪੈਣਾ ਸ਼ੁਰੂ ਹੋ ਗਿਆ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਠੀਕ।
ਉਹਨਾਂ ਪਤਾ ਲੱਗ ਗਿਆ ਵੀ ਦਵਾਈ ਹੁਣ ਅਸਰ ਕਰਨ ਲੱਗ ਪਈ ਉਹਨਾਂ ਤੇ, ਉਹਨਾਂ ਦਰਦ ਦੁਰਦ ਸਹੀ ਹੋਣ ਲੱਗ ਪਿਆ ਸੀ।
ਅਸਰ ਕਰਨ ਲੱਗ।
ਹੁਣ ਉਹ ਠੀਕ ਨੇ, ਹੁਣ ਨਹੀਂ, ਹੁਣ ਕੋਈ ਕਿਸੇ ਤਰ੍ਹਾਂ ਦੀ ਕੋਈ ਦਵਾਈ ਨਹੀਂ।
ਕੋਈ ਦਵਾਈ ਨਹੀਂ ਖਾਂਦੇ ਹੁਣ ਕਿਸੇ ਪਾਸੇ?
ਹਾਂ, ਠੀਕ ਹੈ, ਠੀਕ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ।